ਉਹਨਾਂ ਦੇ ਪਿਤਾ ਦੇ ਵੱਲੋਂ, ਅੰਮ੍ਰਿਤਪਾਲ ਦੇ ਪਿਤਾ ਵੱਲੋਂ। ਤਾਂ ਪਰ ਉਸ ਪ੍ਰੈਸ ਕਾਨਫਰੰਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ, ਯਾਨੀ ਕਿ ਸਾਫ਼ ਕਹੀਏ ਅਰੈਸਟ ਕਰ ਲਿਆ ਗਿਆ। ਕਿਉਂ ਕੀਤਾ ਗਿਆ, ਕਿਉਂ ਇਹ ਸਭ ਕੁਝ ਹੋ ਰਿਹਾ? ਕੀ ਇਹ ਪੰਥਕ ਪਾਰਟੀ ਦੇ ਉੱਪਰ ਕਿਹੜੇ ਕਿਹੜੀ ਪਾਰਟੀਆਂ ਨੇ ਆਪਣੇ ਹੁਣ ਸਿਆਸੀ ਤੰਜ ਵੀ ਕੱਸਣੇ ਸ਼ੁਰੂ ਕਰਤੇ ਨੇ, ਉਹ ਵੀ ਗੱਲਬਾਤ ਕਰਾਂਗੇ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਫਿਲਹਾਲ ਤਾਂ ਹੁਣ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ aone punjabi tv ਦੇ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਦੇਖੋ ਨਜ਼ਰਬੰਦ ਕਰ ਦਿੱਤਾ ਗਿਆ ਉਹਨਾਂ ਦੇ ਫਾਦਰ ਨੂੰ, ਜਿਹੜੇ ਕਿ ਐਮਪੀ ਨੇ ਇਸ ਸਮੇਂ ਅੰਮ੍ਰਿਤਪਾਲ, ਚਾਹੇ ਉਹ ਡਿਬਰੂਗੜ੍ਹ ਜੇਲ੍ਹ 'ਚ ਨੇ ਸੀ।
ਸਿਸਟਮ ਦੇ ਵਿੱਚ ਮਾਣਯੋਗ ਅਦਾਲਤਾਂ ਵੀ ਆ ਗਈਆਂ, ਮਾਣਯੋਗ ਸਰਕਾਰਾਂ ਵੀ ਆ ਗਈਆਂ।
ਜੀ।
ਉਹਨਾਂ ਤੋਂ ਪੁੱਛਣਾ ਚਾਹੁੰਦੇ ਆ, ਸਵਾਲ ਕਰਦੇ ਆ aone punjabi tv channel ਦੇ ਮਾਧਿਅਮ ਰਾਹੀਂ, ਕਿਆ ਕੋਈ ਪਾਰਟੀ ਬਣਾ ਨਹੀਂ ਸਕਦਾ ਜਾਂ ਕਿਸੇ ਨੂੰ ਪਾਰਟੀ ਬਣਾਉਣ ਦਾ ਅਧਿਕਾਰ ਨਹੀਂ ਹੈਗਾ? ਬਾਕੀ ਜਿਹੜੇ ਮੈਟਰ ਹੈ ਉਹ ਅਲੱਗ ਰਹਿ ਗਏ, ਲੇਕਿਨ ਕਿਆ ਅਧਿਕਾਰ ਹੈ ਲੋਕਾਂ ਨੂੰ ਪਾਰਟੀ ਬਣਾਉਣ ਦਾ? ਲੋਕਤੰਤਰ ਚੱਲ ਰਿਹਾ ਹੈ ਕਿ ਡੰਡਾ ਤੰਤਰ ਚੱਲ ਰਿਹਾ? ਸਾਨੂੰ ਤਾਂ ਇਹੀ ਸਮਝ ਨਹੀਂ ਆ ਰਿਹਾ ਸੋਢੀ ਸਾਹਿਬ ਫਿਲਹਾਲ।
ਜੀ ਬਿਲਕੁਲ ਸਹੀ ਗੱਲ ਤਾਂ ਤੁਸੀਂ ਕਹੀ ਕਿ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਆਪਣੇ ਦਰਸ਼ਕਾਂ ਨੂੰ ਵੀ ਸੰਵਿਧਾਨ ਦੇ ਵਿੱਚ ਹਰ ਇੱਕ ਬੰਦੇ ਨੂੰ ਆਪਣਾ ਪੱਖ ਰੱਖਣ ਦਾ ਹੱਕ ਦਿੱਤਾ ਗਿਆ ਹੈ। ਕੋਈ ਸਾਡੇ ਸੰਵਿਧਾਨ ਜੋ ਕਿ ਅੰਬੇਦਕਰ, ਬਾਬਾ ਅੰਬੇਦਕਰ ਸਾਹਿਬ ਨੇ ਲਿਖਿਆ, ਪੂਰਾ ਹੱਕ ਹੈ। ਬਹੁਤ ਵਧੀਆ ਸਵਾਲ ਤੁਸੀਂ ਚੱਕਿਆ ਕਿ ਅਸੀਂ ਪਾਰਟੀ ਬਣਾ ਸਕਦੇ ਹਾਂ ਕਿ ਨਹੀਂ। ਹਰ ਇੱਕ ਵਿਅਕਤੀ ਨੂੰ ਹੱਕ ਹੈ ਇਸ ਗੱਲ ਦਾ, ਪਰ ਕਿਉਂ ਨਹੀਂ ਬੋਲਣ ਦਿੱਤਾ ਜਾਂਦਾ? ਸਰਕਾਰਾਂ ਕਿਉਂ ਆਵਾਜ਼ ਦਬਾਉਂਦੀਆਂ? ਕਿਤੇ ਨਾ ਕਿਤੇ ਸਿਆਸਤਾਂ ਬਹੁਤ ਜ਼ਿਆਦਾ ਗਰਮਾਉਂਦੀਆਂ।
ਹਾਂ ਬਿਲਕੁਲ ਬਿਲਕੁਲ ਗਰਮਾਉਂਦੀ ਹੈ। ਕਿਤੇ ਨਾ ਕਿਤੇ ਸੋਢੀ ਸਾਹਿਬ ਸਾਡੇ ਵੱਲੋਂ ਪਹਿਲਾਂ ਗਲਤੀ ਹੋ ਜਾਂਦੀ ਹੈ ਜੀ, ਕਿਉਂਕਿ ਕਿਸੇ ਵੀ ਸਿਸਟਮ 'ਚ ਅਸੀਂ ਚੱਲਣਾ ਹੋਵੇ ਉੱਥੇ ਨਿਮਰਤਾ ਦੇ ਨਾਲ ਔਰ ਲੋਕਾਂ ਨੂੰ ਸਾਰਿਆਂ ਨਾਲ ਲੈ ਕੇ ਚੱਲਣ ਦੀ ਜ਼ਰੂਰਤ ਹੁੰਦੀ ਹੈ ਜੀ।
ਜੀ,
ਲੋਕ ਕੀ ਕਰਦੇ ਆ ਜਾਂ ਪਾਰਟੀਆਂ ਬਣਾਉਣ ਤੋਂ ਪਹਿਲਾਂ, ਜਿਵੇਂ ਕੇਜਰੀਵਾਲ ਦੀ ਗੱਲ ਕਰ ਲਓ, ਸੁਖਬੀਰ ਬਾਦਲ ਦੀ ਗੱਲ ਕਰ ਲਓ, ਜਿਨ੍ਹਾਂ ਜਿਨ੍ਹਾਂ ਨੇ ਵੀ ਪਾਰਟੀਆਂ ਬਣਾਈਆਂ, ਉਹ ਬਣਾਉਣ ਤੋਂ ਪਹਿਲਾਂ ਦੀ ਉਹਨਾਂ ਦੀ ਕਿਆ ਪਲਾਨਿੰਗ ਹੁੰਦੀ ਹੈ ਵੀ ਹਾਂ ਅਸੀਂ ਇੱਕ ਮੁੱਦੇ ਨੂੰ ਲੈ ਕੇ ਪਾਰਟੀ ਬਣਾਉਣੀ ਹੈ, ਇੱਕ ਸਿਸਟਮ ਨੂੰ ਲੈ ਕੇ ਪਾਰਟੀ ਬਣਾਉਣੀ ਹੈ, ਜਾਂ ਕਿਤੇ ਨਾ ਕਿਤੇ ਅਸੀਂ ਧਰਮ ਦੇ ਨਾਂ ਤੇ ਪਾਰਟੀ ਬਣਾਉਣੀ ਹੈ। ਜਿਵੇਂ ਹੁਣ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਜਿਵੇਂ ਮੌਜੂਦਾ ਸਰਕਾਰ ਹੈ ਜੀ, ਉਹਨਾਂ ਨੇ ਇਨਕਲਾਬ ਨੂੰ ਅੱਗੇ ਰੱਖ ਕੇ ਪਾਰਟੀ ਬਣਾਈ ਹੈ ਜੀ।
ਜੀ।
ਮਤਲਬ ਕਹਿਣ ਦਾ ਇਹ ਹੈ ਵੀ ਜਿਹੜਾ ਸਾਡਾ ਪਾਰਟੀ ਨਾਲ ਜੁੜਨ ਦਾ ਮਕਸਦ ਹੈ ਉਹ ਕਿਤੇ ਨਾ ਕਿਤੇ ਸਾਰੇ ਲੋਕਾਂ ਦੇ ਪ੍ਰਤੀ ਰਾਈਟ ਹੋਣਾ ਚਾਹੀਦਾ। ਹੁਣ ਕੁਝ ਲੋਕ ਭਾਈ ਅੰਮ੍ਰਿਤਪਾਲ ਦੇ ਕੰਮਾਂ ਨੂੰ ਗਲਤ ਕਹਿੰਦੇ ਆ, ਕੁਝ ਲੋਕ ਭਾਈ ਅੰਮ੍ਰਿਤਪਾਲ ਦੇ ਕੰਮਾਂ ਦੀ ਸਪੋਰਟ ਕਰਦੇ ਆ।
ਜੀ, ਜੀ।
ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਦੀ ਕਿਆ ਮੰਗ ਆ, ਕਿਆ ਮੰਨਣਾ ਚਾਹੀਦਾ, ਕਿਆ ਨਹੀਂ ਮੰਨਣਾ ਚਾਹੀਦਾ। ਹਾਂ, ਲੇਕਿਨ ਇੰਨਾ ਕੁ ਜ਼ਰੂਰ ਲੋਕਤੰਤਰ ਦੇ ਵਿੱਚ ਪਤਾ ਚੱਲ ਗਿਆ ਕਿ ਵੀ ਬੰਦਾ ਚਾਹੇ ਸੱਚਾ ਚਾਹੇ ਝੂਠਾ, ਉਹ ਸਭ ਨਾਲੋਂ ਵੱਧ ਲੀਡ ਤੇ ਮੈਂਬਰ ਪਾਰਲੀਮੈਂਟ ਦੀ ਸੀਟ ਜਿੱਤ ਕੇ ਗਿਆ। ਲੇਕਿਨ ਸੀਟ ਜਿੱਤੀ ਨਾ ਜਿੱਤੀ ਇੱਕੋ ਬਰਾਬਰ ਹੈ। ਅੱਜ ਮੈਂਬਰ ਪਾਰਲੀਮੈਂਟ ਦੀ ਸੀਟ ਦੇ ਉੱਤੇ ਉਹਦੇ ਪਿਤਾ ਦਾ ਅਧਿਕਾਰ ਉਹਦੇ ਵੱਲੋਂ ਦਿੱਤਾ ਗਿਆ, ਪਾਵਰ ਆਫ ਅਟਾਰਨੀ ਦਿੱਤੀ ਗਈ ਹੈ, ਫਿਰ ਵੀ ਉਸ ਬੰਦੇ ਨੂੰ ਘਰ ਦੇ ਵਿੱਚ ਨਜ਼ਰਅੰਦਾਜ਼ ਕੀਤਾ ਗਿਆ। ਇਸ ਤੋਂ ਵੱਧ ਜਿਹੜੀ ਸਰਕਾਰ ਦੀ ਸੈਂਟਰ ਸਰਕਾਰ ਦੀ ਗਿਰੀ ਹੋਈ ਜਾਂ ਸਿਸਟਮ ਦੀ ਗਿਰੀ ਹੋਈ, ਸਰਕਾਰ ਦੀ ਗਿਰੀ ਹੋਈ ਗੱਲ ਕਿਆ ਹੋ ਸਕਦੀ ਹੈ ਜੀ।
ਔਰ ਦੇਖੋ, ਤੁਹਾਨੂੰ ਮੈਂ ਦੱਸ ਦੇਣਾ, ਕੱਲ ਸੁਖਬੀਰ ਬਾਦਲ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ। ਕੀ ਕੁਝ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਸੁੱਤਾ ਨਹੀਂ ਪਿਆ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਕਿਤੇ ਨਾ ਕਿਤੇ ਅਸੀਂ ਆਰਾਮ ਕਰ ਰਹੇ ਸੀ। ਮੰਨਦੇ ਤੁਸੀਂ ਆਰਾਮ ਕਰ ਰਹੇ ਸੀ? ਜੋ ਅੱਜ ਤੁਹਾਡੀ ਪਾਰਟੀ ਦਾ ਜੋ ਵੀ ਦੇਖੋ ਛਵੀ ਖਰਾਬ ਹੋ ਚੁੱਕੀ ਹੈ, ਸਾਰਾ punjab ਕੀ ਪੂਰਾ ਹਿੰਦੁਸਤਾਨ ਜਾਂ ਇੱਥੋਂ ਤੱਕ ਕਿ ਪੂਰਾ ਸੰਸਾਰ ਹੀ ਜਾਣਦਾ ਹੈ ਜੇ ਸ਼੍ਰੋਮਣੀ ਅਕਾਲੀ ਦਲ ਦਾ ਕਿੱਥੇ ਤੱਕ ਲੀਵਾ ਨੀਚੇ ਆ ਚੁੱਕਿਆ ਪਾਰਟੀ ਦਾ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕਹਿੰਦੇ ਜੇਕਰ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਵਰਗੇ ਬੰਦੇ ਆਣਗੇ, ਪੰਥਕ ਪਾਰਟੀ ਬਣਾਉਣਗੇ, ਯਾਨੀ ਕਿ ਇੱਕ ਧਾਰਮਿਕ ਪਾਰਟੀ ਬਣੇਗੀ, ਤਾਂ ਇਹ ਤੁਹਾਨੂੰ ਲੱਗਦਾ ਨਹੀਂ ਵੀ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਸਾਹਿਬ ਨੂੰ ਵੀ ਡਰ ਹੈ ਵੀ ਸਾਡੀਆਂ ਜਿਹੜੀਆਂ ਸੀਟਾਂ ਉਹ ਖੋਹੀਆਂ ਜਾ ਸਕਦੀਆਂ?
ਦੇਖੋ, ਮੈਂ ਸਟਾਰਟਿੰਗ ਦੇ ਵਿੱਚ ਗੱਲ ਕਿਆ ਕੀਤੀ ਵੀ ਕਈ ਲੋਕ ਜਿਵੇਂ ਹੁਣ ਆਮ ਆਦਮੀ ਪਾਰਟੀ ਨੇ ਇਨਕਲਾਬ ਨੂੰ ਲੈ ਕੇ ਬਣਾਈ ਹੈ, ਇਹ ਧਰਮ ਨੂੰ ਲੈ ਕੇ ਬਣਾਉਣਗੇ।
ਜੀ
ਦੇਖੋ, ਪਾਰਟੀਆਂ ਦਾ ਧਰਮ ਦੇ ਨਾਲ ਨਹੀਂ ਨਾਤਾ ਹੋਣਾ ਚਾਹੀਦਾ।
ਜੀ ਜੀ
ਜਿਹੜੀ ਮੈਂ ਗੱਲ ਤੁਹਾਨੂੰ ਪਸੰਦ ਨਾ ਪਸੰਦ ਦੀ ਦੱਸ ਰਿਹਾ ਵੀ ਲੋਕਾਂ ਦੀ ਪਸੰਦ ਕਿਆ ਨਾ ਪਸੰਦ ਕਿਆ, ਉਹ 70 ਤੋਂ ਲੈ ਕੇ 80% ਲੋਕਾਂ ਦੀ ਪਸੰਦ ਇਹ ਹੁੰਦੀ ਹੈ ਵੀ ਉਹ ਧਰਮ ਦੇ ਨਾਲ ਜੁੜਿਆ ਬਣਾ ਹੋਵੇ, ਇਸ ਪਾਰਟੀ ਦਾ ਨਾਤਾ ਕਿਤੇ ਨਾ ਕਿਤੇ। ਸੰਵਿਧਾਨ ਵੀ ਇਹੀ ਕਹਿੰਦਾ ਵੀ ਕਿਸੇ ਧਰਮ ਨੂੰ ਨਾਲ ਲੈ ਕੇ ਧਰਮ ਦੇ ਨਾਲ ਜੋੜ ਕੇ ਜਿਹੜੀ ਪਾਰਟੀ ਨਾ ਬਣਾਈ ਜਾਵੇ, ਰਾਜਨੀਤਿਕ ਪਾਰਟੀ ਨਾ ਬਣਾਈ ਜਾਵੇ।
ਜੀ।
ਧਰਮ ਦਾ ਅਲੱਗ ਸਿਸਟਮ ਹੋਣਾ ਚਾਹੀਦਾ ਮੈਂਬਰ ਕਮੇਟੀ ਦਾ, ਕਿਤੇ ਨਾ ਕਿਤੇ ਪਾਰਟੀ ਦਾ ਜਿਹੜਾ ਰਾਜਨੀਤਿਕ ਹੈ ਉਹ ਸਿਸਟਮ ਅਲੱਗ ਹੋਣਾ ਚਾਹੀਦਾ। ਲੇਕਿਨ ਇਹਨਾਂ ਦਾ ਸਹਾਰਾ ਲੈ ਕੇ, ਧਰਮ ਦਾ ਸਹਾਰਾ ਲੈ ਕੇ ਜਾਂ ਧਰਮ ਨੂੰ ਅੱਗੇ ਕਰਕੇ, ਜਿਵੇਂ ਸੈਂਟਰ ਦੀ ਸਰਕਾਰ, ਨਰਿੰਦਰ ਮੋਦੀ ਦੀ ਸਰਕਾਰ, ਬੀਜੇਪੀ ਦੀ ਸਰਕਾਰ ਕਿਤੇ ਨਾ ਕਿਤੇ ਧਰਮ ਦੇ ਨਾਂ ਤੇ ਰਾਜਨੀਤੀ ਕਰਦੀ ਆਈ ਹੈ ਜਾਂ ਹੁਣ ਤੱਕ ਕਰਦੀ ਰਹੀ ਹੈ ਜੀ। ਦੇਖੋ, ਇਹ ਸਿਸਟਮ ਬਿਲਕੁਲ ਗਲਤ ਹੁੰਦਾ। ਧਰਮ ਨੂੰ ਦੇ ਨਾਲ ਨਾ ਜੋੜ ਕੇ ਰਾਜਨੀਤਿਕ ਪਾਰਟੀ ਅਲੱਗ ਹੋਣੀ ਚਾਹੀਦੀ ਹੈ। ਇਸ ਤਾਂ ਕਹਿੰਦੇ ਵੀ ਇਹ ਸਖਤ ਨਿਰਦੇਸ਼ ਹੋਣੇ ਚਾਹੀਦੇ ਵੀ ਧਰਮ ਦੇ ਵਿੱਚ ਲੈ ਕੇ ਜਿਹੜੀ ਪਾਰਟੀ ਚੱਲੂਗੀ ਜਾਂ ਕੋਈ ਐਦਾਂ ਦਾ ਸਿਸਟਮ ਲੈ ਕੇ ਨਾਲ ਚੱਲੂਗੀ ਜਿਹੜੀ ਚੀਜ਼ ਨੂੰ ਫੋਲੋ ਨਹੀਂ ਕਰਦੀ, ਤਾਂ ਉਹਦੇ ਤੇ ਕਿਤੇ ਨਾ ਕਿਤੇ ਪਾਰਟੀ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਔਰ ਦੇਖੋ, ਸਰਬਜੀਤ ਸਿੰਘ ਖਾਲਸਾ ਜੋ ਕਿ ਸੰਸਦ ਮੈਂਬਰ ਨੇ, ਉਹਨਾਂ ਨੇ ਵੀ ਯਾਨੀ ਅੰਮ੍ਰਿਤਪਾਲ ਜੀ ਦੇ ਹੱਕ ਦੇ ਵਿੱਚ ਇੱਕ ਬਹੁਤ ਵੱਡਾ ਬਿਆਨ ਦੇ ਦਿੱਤਾ ਹੈ। ਉਹਨਾਂ ਨੇ ਕਿਹਾ ਵੀ ਜਿਹੜੀਆਂ ਇਹ ਪਾਰਟੀਆਂ ਨੇ, ਤੁਹਾਡੀ ਗੱਲ ਵਾਲੀ ਗੱਲ ਕਿ ਚਾਹੇ ਕਹਿੰਦੇ ਅਸੀਂ ਪਾਰਟੀ ਅਜੇ ਐਲਾਨ ਕੀਤਾ, ਪਾਰਟੀ ਬਣੀ ਨਹੀਂ, ਮਾਘੀ ਤੋਂ ਪਹਿਲਾਂ ਹੀ ਕਹਿੰਦੇ ਕਿ ਇਹ ਪਾਰਟੀਆਂ ਡਰ ਗਈਆਂ, ਕਿਉਂਕਿ ਇਹੀ ਕਾਰਨ ਹੈ ਕਹਿੰਦੇ ਵੀ ਜਿਹੜਾ ਨਜ਼ਰਬੰਦ ਕੀਤਾ ਗਿਆ। ਕਹਿੰਦੇ ਜੇਕਰ ਡਰ ਨਾ ਹੁੰਦਾ ਤਾਂ ਫਿਰ ਨਜ਼ਰਬੰਦ ਕਰਦੇ ਕਿਉਂ? ਔਰ ਉਹਨਾਂ ਨੇ ਸਾਫ਼ ਤੌਰ ਤੇ ਇਹ ਗੱਲ ਕਹੀ ਹੈ, ਕਹਿੰਦੇ ਪਾਰਟੀ ਬਣੇ ਨਾ ਬਣੇ, ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਹਰ ਵਾਰ ਬੰਦੀ ਸਿੰਘਾਂ ਦੀ ਆਵਾਜ਼ ਚੁੱਕਦੇ ਆਏ ਨੇ। ਤੁਹਾਨੂੰ ਲੱਗਦਾ ਨਹੀਂ ਜੇਕਰ ਇਹ ਪਾਰਟੀ ਐਲਾਨ ਹੋ ਜਾਂਦਾ ਤਾਂ ਕਿਤੇ ਨਾ ਕਿਤੇ ਬੰਦੀ ਸਿੰਘਾਂ ਦੀ ਗੱਲ ਵੀ ਰੋਜ਼ ਉੱਠਿਆ ਕਰੇਗੀ?
ਦੇਖੋ, ਤੁਹਾਡੇ ਸਵਾਲ ਤੇ ਵੀ ਮੈਂ ਜਵਾਬ ਦੇ ਦਿੰਦਾ ਜੀ।
ਜ਼ਰੂਰ।
ਬੰਦੀ ਸਿੰਘ ਆਪਾਂ ਬੰਦੀ ਸਿੰਘ ਸੋਢੀ ਸਾਹਿਬ, ਆਪਾਂ ਬੰਦੀ ਸਿੰਘ ਇਕੱਲੇ ਕਿਉਂ ਕਹਿੰਦੇ ਆ ਜੀ?
ਜੀ ਜੀ
ਆਪਾਂ ਜਿਹੜੀ ਲੋਕਾਂ ਦੀ ਨਾਰਾਜ਼ਗੀ ਜਾਂ ਲੋਕਾਂ ਦੀ ਸਪੋਰਟ ਨਾਲ ਕਿਉਂ ਨਹੀਂ ਹੁੰਦੀ? ਕਿਉਂਕਿ ਅਗਲਾ ਕਹਿੰਦਾ ਅਰੇ ਤਾਂ ਆਪਣੇ ਬੰਦੀ ਸਿੰਘਾਂ ਦੀ ਗੱਲ ਕਰਦੇ ਆ, ਆਪਣੀ ਕੌਮ ਦੀ ਗੱਲ ਕਰਦੇ ਆ, ਆਪਣੇ ਧਰਮ ਦੀ ਗੱਲ ਕਰਦੇ ਆ, ਆਪਣੇ ਪੰਥ ਦੀ ਗੱਲ ਕਰਦੇ ਆ।
ਜੀ ਜੀ।
ਲੇਕਿਨ ਅਗਰ ਤੁਸੀਂ ਲੋਕਾਂ ਦੇ ਮਨਾਂ ਦੇ ਵਿੱਚ ਬਸਣਾ ਜਾਂ ਲੋਕਾਂ ਨੂੰ ਨਾਲ ਲੈ ਕੇ ਚੱਲਣਾ, ਫਿਰ ਇਸ ਚੀਜ਼ ਨੂੰ ਸਾਈਡ ਪਰ ਰੱਖ ਕੇ ਕਿਤੇ ਨਾ ਕਿਤੇ ਇਹ ਜਿਵੇਂ ਆਪਾਂ ਮਨ ਦੇ ਵਿੱਚ ਲੈ ਕੇ ਚੱਲਦੇ ਵੀ ਹਾਂ ਅਸੀਂ ਸੱਚੇ ਸੁੱਚੇ ਲੋਕਾਂ ਦੇ ਪ੍ਰਤੀ ਚੱਲਣਾ, ਜਾਂ ਅਸੀਂ ਉਸ ਚੀਜ਼ ਨੂੰ ਕਿਤੇ ਨਾ ਕਿਤੇ ਸਿਸਟਮ 'ਚ ਲਿਆ ਕੇ ਚੱਲਣਾ, ਜਾਂ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ, ਜਾਂ ਲੋਕਾਂ ਦੇ ਸਿਸਟਮ ਦੇ ਨਾਲ ਚੱਲਣਾ, ਲੋਕਤੰਤਰ ਦੇ ਵਿੱਚ ਚੱਲਣਾ, ਉਹਦਾ ਸਭ ਤੋਂ ਵੱਡਾ ਫਰਕ ਇਹੀ ਪੈਂਦਾ ਵੀ ਅਗਰ ਤੁਸੀਂ ਸਿਸਟਮ ਦੇ ਵਿੱਚ ਚੱਲੋਗੇ, ਲੋਕਤੰਤਰ ਚੱਲਣ ਦੀ ਗੱਲ ਕਰੋਗੇ, ਤੁਹਾਡੇ ਨਾਲ ਇੱਕ ਨਹੀਂ ਲੱਖਾਂ ਕਰੋੜਾਂ ਬੰਦੇ ਜੁੜ ਜਾਣਗੇ। ਲੇਕਿਨ ਅਗਰ ਤੁਸੀਂ ਦਿਖਾਓਗੇ ਕੁਝ ਹੋਰ, ਕਰੋਗੇ ਕੁਝ ਹੋਰ, ਉਹ ਫਿਰ ਕਹਿ ਦਿੰਦੇ ਵੀ ਜਿਹਨੂੰ ਅੱਜ ਤੁਸੀਂ ਅਪ ਫਾਲ ਤੇ ਚੱਲ ਰਹੇ ਆ ਜਾਂ ਤੁਹਾਡਾ ਮਾੜਾ ਟਾਈਮ ਹੈ, ਤੁਸੀਂ ਡਾਊਨਫਾਲ ਤੇ ਆ ਜਾਓਗੇ।
ਜੀ ਸ਼ਰਮਾ ਜੀ, ਆਪਣੇ ਨਾਲ ਅਮਰੀਕਾ ਰਜਿੰਦਰ ਜੀ ਜੁੜੇ ਮਾਨਸਾ, ਜੋ ਕਿ ਆਪਣੇ ਬੜੇ ਵਧੀਆ ਦਰਸ਼ਕ ਨੇ, ਰੋਜ਼ ਜੁੜਦੇ ਨੇ, ਉਹ ਵੀ ਤੁਹਾਨੂੰ ਸੁਣ ਰਹੇ ਨੇ, ਉਹਨਾਂ ਨਾਲ ਕਰਦੇ ਆ। ਤੁਸੀਂ ਇਸ ਤੇ ਹੋਲਡ ਰਹੋ, ਦੂਜੇ ਫੋਨ ਤੇ ਜੁੜੇ ਨੇ। ਜੀ ਰਜਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਰ। ਸਤਿ ਸ੍ਰੀ
ਸਤਿ ਸ੍ਰੀ ਅਕਾਲ ਜੀ। ਉਹ ਜਿਹੜਾ ਤੁਹਾਨੂੰ ਮੁੱਦਾ ਪਤਾ ਹੈ ਕਿ ਮੈਂ ਰਿਪੀਟ ਕਰਾਂ ਸਰ?
ਦੱਸ ਦਿਓ ਮਾੜਾ ਜਿਹਾ।
ਮੁੱਦਾ ਇਹ ਹੈ ਜੀ ਕਿ ਪੁਲਿਸ ਨੇ ਅੰਮ੍ਰਿਤਪਾਲ ਦੇ ਪਿਤਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਨਜ਼ਰਬੰਦ ਕਰ ਦਿੱਤਾ ਹੈ, ਪੂਰਾ ਪਿੰਡ ਛਾਉਣੀ ਬਣਾ ਦਿੱਤਾ ਗਿਆ, ਕਿਉਂਕਿ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਆਉਣ ਵਾਲੀ ਮਾਘੀ ਦੇ ਦਿਨ ਅਸੀਂ ਇੱਕ ਆਪਣੀ ਪਾਰਟੀ ਦਾ ਗਠਨ ਕਰ ਰਹੇ ਹਾਂ, ਯਾਨੀ ਪਾਰਟੀ ਦਾ ਐਲਾਨ ਕਰਨ ਜਾ ਰਹੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ। ਤੇ ਕੱਲ ਉਹਨਾਂ ਨੂੰ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ, ਉਸੇ ਦੌਰਾਨ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਦੇਖੋ ਜੀ, ਸਰਕਾਰਾਂ ਇੱਕ ਡਰ ਦੇ ਮਾਹੌਲ 'ਚ ਚੱਲ ਰਹੀਆਂ ਨੇ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਇਦੋਂ ਵੀ ਜ਼ਿਆਦਾ ਡਰ ਦੇ ਵਿੱਚ ਨੇ।
ਜੀ,
ਨਹੀਂ ਤਾਂ ਮਤਲਬ ਇਸ ਤਰ੍ਹਾਂ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਉਹ ਆਪਣੇ ਹਿੰਦੁਸਤਾਨ ਦੇ ਬੰਦੇ ਨੇ ਸਰਦਾਰ ਤਰਸੇਮ ਸਿੰਘ, ਕੋਈ ਐਡੀ ਬਹੁਤੀ ਉਹਨਾਂ ਤੋਂ ਡਰਨ ਵਾਲੀ ਗੱਲ ਨਹੀਂ ਸੀ। ਠੀਕ ਹੈ, ਸਿਆਸੀ ਲੋਕ ਨੇ ਜਿਹੜੇ ਸਰਕਾਰਾਂ, ਸਿਆਸੀ ਲੋਕ ਉਹਨਾਂ ਦਾ ਉਹ ਕਾਫੀ ਮਤਲਬ ਭੰਬਲ ਭੂਸੇ 'ਚ ਪੈ ਗਏ ਉਹਨਾਂ ਦੇ ਐਲਾਨ ਤੋਂ ਬਾਅਦ।
ਜੀ ਨਹੀਂ, ਉਹ ਦੇਖੋ ਸਰਬਜੀਤ ਸਿੰਘ ਖਾਲਸਾ ਸੰਸਦ ਮੈਂਬਰ ਦਾ ਵੀ ਬਿਆਨ ਹੱਕ 'ਚ ਆਇਆ। ਉਹਨਾਂ ਨੇ ਕਿਹਾ, ਕਹਿੰਦੇ ਇਹ ਤਾਂ ਸਿਰਫ ਐਲਾਨ ਕੀਤਾ ਗਿਆ, ਤੇ ਕਹਿੰਦੇ ਉਹਨਾਂ ਦੇ ਪਿਤਾ ਜੀ ਦੀ ਗਲਤੀ ਕੀ ਹੈ, ਉਹਨਾਂ ਨੂੰ ਕਹਿੰਦੇ ਕਿਉਂ ਨਜ਼ਰਬੰਦ ਕੀਤਾ ਗਿਆ। ਉਹਨਾਂ ਨੇ ਵੀ ਇਹ ਗੱਲ ਕਹੀ ਹੈ, ਕਹਿੰਦੇ ਆਪ ਪਾਰਟੀ ਸਰਕਾਰ ਡਰ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਡਰਿਆ ਪਿਆ ਕਿ ਹਜੇ ਕਿ ਕਹਿੰਦੇ ਸਾਡੀ ਪਾਰਟੀ ਹੋਂਦ 'ਚ ਵੀ ਨਹੀਂ ਆਈ, ਅਸੀਂ ਸਿਰਫ ਐਲਾਨ ਕੀਤਾ। ਦੇਖੋ
ਬਜ਼ੁਰਗ ਬੰਦੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਇਹ ਤਾਂ ਸਰਕਾਰ ਹੀ ਮਤਲਬ ਇਸ ਤਰ੍ਹਾਂ ਬਣੀ ਸੀ ਵੀ ਲੋਕਾਂ ਦੇ ਉੱਤੇ ਜਿਹੜੇ ਪਿਛਲੀਆਂ ਸਰਕਾਰਾਂ ਵੱਲੋਂ ਕੀਤੇ ਗਏ ਧੱਕੇ ਨੇ ਉਹਨਾਂ ਦੇ ਖਿਲਾਫ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਤਾਂ ਇਹ ਆਮ ਆਦਮੀ ਪਾਰਟੀ ਇੱਕ ਸੰਘਰਸ਼ ਦੇ ਵਿੱਚੋਂ ਪੈਦਾ ਹੋਈ ਹੈ ਅਤੇ ਸੰਘਰਸ਼ੀ ਲੋਕਾਂ ਨੂੰ ਹੀ ਇਹ ਅੰਦਰ ਜੇ ਕਰਨ ਲੱਗੀ ਤਾਂ ਫਿਰ ਇਹਨਾਂ ਦਾ ਮੈਨੀਫੈਸਟੋ ਹੈ ਜਿਹੜਾ ਤੇ ਇਹਨਾਂ ਦਾ ਕਹਿਣੀ ਤੇ ਕਥਨੀ ਦੇ ਵਿੱਚ ਕਾਫੀ ਫਰਕ ਪੈ ਜੂ।
ਨਹੀਂ ਰਜਿੰਦਰ ਜੀ, ਮੈਂ ਸ਼ਰਮਾ ਜੀ ਸੁਣ ਰਿਹਾ, ਮੈਂ ਸਵੇਰੇ ਅਸੀਂ ਹਰ ਲਾਈਵ 'ਚ ਗੱਲ ਕਰਦੇ ਹਾਂ, ਤੁਸੀਂ ਗੱਲ ਕੀਤੀ ਮੈਨੀਫੈਸਟੋ ਦੀ, ਮੈਨੀਫੈਸਟੋ ਦਾ ਇਹ ਵੀ ਕਿਹਾ ਗਿਆ ਸੀ ਮੈਂ ਕਿਸਾਨ ਦਾ ਪੁੱਤ ਹਾਂ, ਕਿਸਾਨ ਦੇ ਨਾਲ ਖੜਾਂਗਾ। ਅੱਜ 43ਵਾਂ ਦਿਨ ਹੈ ਡੱਲੇਵਾਲ ਸਾਹਿਬ ਦਾ, ਇੰਨੇ ਯਾਨੀ ਇੱਕ ਬੰਦੇ 43 ਦਿਨ ਤੋਂ ਪਾਣੀ ਤੱਕ ਨਹੀਂ ਪੀਤਾ, ਦਵਾਈ ਤੱਕ ਛੱਡੀ ਹੋਈ ਹੈ, ਆਪਣੇ ਇਕੱਲੇ ਪੰਜਾਬ ਲਈ ਨਹੀਂ, ਆਪਣੀ ਜ਼ਮੀਨ ਲਈ ਨਹੀਂ, ਪੂਰੇ ਭਾਰਤ ਦੇ ਲੋਕਾਂ ਦੇ ਹਿੱਤਾਂ ਲਈ। ਤੇ ਫਿਰ ਕਿਸਾਨ ਦਾ ਪੁੱਤ ਅੱਜ ਕਿਉਂ ਨਹੀਂ ਬੋਲਦਾ, ਕਿਉਂ ਨਹੀਂ ਉੱਥੇ ਜਾਂਦਾ, ਦੱਸੋ?
ਦੇਖੋ ਜੀ, ਉਹਨਾਂ ਨੂੰ ਬੋਲਣਾ ਚਾਹੀਦਾ ਔਰ ਸਰਕਾਰ ਜਾ ਕੇ ਵੀ ਆਈ ਹੈ, ਅਮਨ ਅਰੋੜੇ ਦੀ ਪ੍ਰਧਾਨਗੀ ਦੇ ਵਿੱਚ ਜਾ ਕੇ ਆਏ ਨੇ।
ਪਤਾ ਹੀ
ਵੈਸੇ ਗੱਲ ਚੱਲੀ ਜਾਂਦੀ ਹੈ, ਦੇਖੋ ਥੋੜਾ ਜਿਹਾ ਫੈਸਲਾ ਹੀ ਇਹ ਥੋੜਾ ਜਿਹਾ ਸਖਤ ਲਿਆ ਗਿਆ, ਵੈਸੇ ਗੱਲ ਤਾਂ ਕਿਸੇ ਤਣ ਪੱਤਣ ਇਹ ਲੱਗੂਗੀ, ਸਮਾਂ ਜ਼ਰੂਰ ਇਹਨਾਂ ਗੱਲਾਂ ਦੇ ਵਿੱਚ ਲੱਗਦਾ ਹੈ।
ਇੱਕ ਮਿੰਟ ਜੀ, ਮਾਲਵਿੰਦਰ ਜੀ ਆ ਗਏ ਨੇ, ਮਾਲਵਿੰਦਰ ਜੀ ਨੂੰ ਵੀ ਲੈ ਲੈਂਦੇ ਆ ਲਾਈਨ ਤੇ। ਹਾਂਜੀ ਮਾਲਵਿੰਦਰ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ? ਦੇਖੋ, ਸ਼ਰਮਾ ਜੀ ਵੀ ਸੁਣ ਰਹੇ ਆ ਤੁਹਾਨੂੰ, ਰਜਿੰਦਰ ਜੀ ਵੀ ਸੁਣ ਰਹੇ ਆ ਮਾਨਸਾ ਤੋਂ।
ਦੇਖੋ, ਜਿਹੜੀ ਪਹਿਲਾਂ ਤਾਂ ਤੁਹਾਡੇ ਦੂਰਦਰਸ਼ਨ ਦਾ ਜਿਹੜਾ ਨੰਬਰ ਤੇ ਜੀ ਬਿਜੀ ਆ ਰਿਹਾ ਸੀ ਪਹਿਲਾਂ, ਇੱਕ ਦੂਜਾ ਸੀ। ਸਾਰੇ ਜਿੰਨੇ ਵੀ ਦਰਸ਼ਕ ਹੁੰਦੇ ਨੇ, ਸਾਰਿਆਂ ਨੂੰ ਨਵੇਂ ਸਾਲ ਜੁੜਨ ਤੇ ਸਾਰਿਆਂ ਨੂੰ ਮੁਬਾਰਕਾਂ ਵੀਰਾਂ ਦੀ।
ਹਾਂਜੀ ਹਾਂਜੀ ਤੁਹਾਨੂੰ ਸਾਰਿਆਂ ਨੂੰ। ਮੈਂ ਮਾਫੀ ਚਾਹਨਾ ਜੀ, ਮੈਂ ਮਾਫੀ ਚਾਹਨਾ, ਉਹ ਨੰਬਰ ਨਾ ਸਾਡਾ ਉਹ ਕਿਸੇ ਕਮੀ ਕਰਕੇ ਯਾਨੀ ਕਿ ਬੰਦ ਹੋ ਗਿਆ, ਸਾਨੂੰ ਮਿਲ ਨਹੀਂ ਸਕਿਆ। ਜਿਹੜਾ ਨੰਬਰ ਨੀਚੇ ਡਿਸਪਲੇ ਤੇ ਆ ਰਿਹਾ, ਸਟੂਡੀਓ ਕਾਲ ਲਿਖਿਆ, ਸਾਰੇ ਦਰਸ਼ਕ ਉਸ ਤੇ ਫੋਨ ਕਰ ਸਕਦੇ ਨੇ। ਤਾਂ ਹੀ ਕਰਕੇ ਦੇਖੋ, ਜਿਹੜੇ ਨੰਬਰ ਸੇਵ ਸੀ, ਅਸੀਂ ਆਪਣਾ ਸਟੂਡੀਓ ਨੰਬਰ ਦੇਤਾ, ਤੇ ਜਿਨ੍ਹਾਂ ਕੋਲ ਮੇਰਾ ਪਰਸਨਲ ਵੀ ਹੈ। ਤੇ ਹੁਣ ਇਹ ਗੱਲ ਹੈ ਕਿ ਅਸੀਂ ਰੋਜ਼ ਅਪੀਲ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਇਸ ਨੰਬਰ ਤੇ ਕਾਲ ਕਰੋ। ਤੇ ਕੋਈ ਗੱਲ ਨਹੀਂ ਮਾਲਵਿੰਦਰ ਜੀ, ਇਹ ਕਮੀ ਜਲਦੀ ਦੂਰ ਕੀਤੀ ਜਾਏਗੀ, ਨੰਬਰ ਆਪਣਾ ਨਵਾਂ ਚੱਲ ਗਿਆ। ਤੇ ਤੁਸੀਂ ਅੱਜ ਦੇ ਮੁੱਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਇਹੀ ਕਹਿ ਰਿਹਾ, ਜਿਹੜਾ ਫਿਰ ਅਕਾਲੀ ਦਲ ਦਾ ਮੁੱਦਾ, ਜਿਹੜਾ ਅਕਾਲੀ ਦਲ ਆਪਦਾ, ਫੇਰ ਵੀ ਆਪਾਂ ਵੱਡੀ ਸੁਪਰੀਮ ਕੋਰਟ ਦਰਬਾਰ ਸਾਹਿਬ ਹਰਮੰਦਰ ਸਾਹਿਬ ਤੇ ਮੰਨਿਆ ਗਿਆ ਸੀ।
ਜੀ।
ਜਿਹੜੇ ਵੀ ਸਾਡੇ ਸੁਖਬੀਰ ਬਾਦਲ ਸਾਹਿਬ ਗੁਨਾਹਾਂ ਨੂੰ ਮੰਨ ਕੇ ਵੀ ਜਥੇਦਾਰਾਂ ਤੇ ਟਿੱਪਣੀਆਂ ਕਰਦੇ ਨੇ, ਸਾਡੀ ਵੱਡੀ ਸੁਪਰੀਮ ਕੋਰਟ ਇਹੀ ਆ ਵੀ ਜਿੱਥੇ ਉਹਨਾਂ ਨੂੰ ਹੋ ਕੇ ਵੀ ਯੂ ਟਰਨ ਲੈ ਰਹੇ ਨੇ, ਇਹ ਕੋਈ ਐਸੀ ਵੈਸੀ ਗੱਲ ਨਹੀਂ ਹੈਗੀ। ਗੁਰੂ ਰਾਮਦਾਸ ਦੇ ਜਿੰਨੇ ਵੀ ਟੱਕਰ ਲੈਤੀ ਆ, ਉਹ ਕਦੇ ਬਚਿਆ ਨਹੀਂ ਹੈਗਾ। ਹੁਣ ਇਹਦੀ ਆਖਰੀ ਪਲਾਂ ਦੇ ਵਿੱਚ ਮਾਨ ਬੁੱਧੀ ਵਾਰੀ ਗਈ। ਤੁਸੀਂ ਆਉਣ ਵਾਲੇ ਟਾਈਮ ਤੇ ਦੇਖ ਲਿਓ, ਜੀਜਾ ਸਾਲਾ ਵੀ ਨਹੀਂ ਇਕੱਠੇ ਰਹਿਣੇ ਹੈਗੇ। ਕਿਉਂ? ਜਿਹੜਾ ਸਾਡੇ ਸਿੱਖਾਂ ਦਾ ਇਹਨਾਂ ਨੇ ਮਜ਼ਾਕ ਉਡਾਇਆ ਉੱਥੇ ਹਰਮੰਦਰ ਸਾਹਿਬ, ਆਪਣੇ ਸਾਰੇ ਗੁਨਾਹ ਕਰ ਕੀਤੇ ਹੋਏ ਮੰਨ ਕੇ, ਜਿਵੇਂ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਦੇ ਰਹੇ ਨੇ ਉੱਥੇ ਜਥੇਦਾਰਾਂ ਨੂੰ, ਉਹੀ ਇਹਨਾਂ ਤੋਂ ਬੁਲਾਇਆ ਜਾਂਦਾ ਤੇ ਉਹੀ ਕੀ ਹੁੰਦੇ ਨੇ ਇਹਨਾਂ ਤੋਂ ਕਹਾਇਆ ਜਾਂਦਾ। ਮਗਰੋਂ ਟਿੱਪਣੀਆਂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਮਾਲਵਿੰਦਰ ਜੀ, ਤੁਸੀਂ ਨਾ ਮੁੱਦੇ ਤੋਂ ਦੂਜੇ ਮੁੱਦੇ ਚਲੇ ਗਏ। ਆਪਾਂ ਅੱਜ ਮੁੱਦੇ ਤੇ ਗੱਲ ਕਰ ਰਹੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਨਜ਼ਰਬੰਦ ਕਰ ਦਿੱਤਾ ਗਿਆ, ਉਹਨਾਂ ਦੇ ਯਾਨੀ ਘਰ ਨੂੰ ਇੱਕ ਯਾਨੀ ਪਿੰਡ ਤੋਂ ਪੂਰਾ ਛਾਉਣੀ ਬਣਾ ਦਿੱਤਾ ਗਿਆ, ਕੀ ਇਹ ਠੀਕ ਹੈ?
ਨਹੀਂ, ਦੇਖੋ ਜੀ, ਇਹ ਜਿਹੜੀ ਇਹੀ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਸਾਡੇ ਮਾਨ ਸਾਹਿਬ ਨੂੰ ਵੀ ਲੋਕਾਂ ਨੇ ਬਦਲਾ ਦਿੱਤਾ। ਹਰ ਇੱਕ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ।
ਜੀ
ਜਿਹੜਾ ਤੁਸੀਂ ਕਹਿ ਰਹੇ ਹੋ ਕਿ ਮੈਂ ਚਲੋ ਕੋਈ ਗੱਲ ਨਹੀਂ, ਜਿਹੜਾ ਇਹ ਇਹਨਾਂ ਨੇ ਅਨੰਦਪੁਰ ਤੋਂ ਆਪਣਾ ਖਾਲਸੇ ਦਾ ਨਵਾਂ ਆਪਣੀ ਪਾਰਟੀ ਦਾ ਨਾਂ ਦੇ ਦਿੱਤਾ, ਪਰ ਮੈਂ ਇਹ ਗੱਲ ਕਹਿਣਾ, ਜਿਹੜੀ ਇਹਦੀ ਘਬਰਾਹਟ ਦੇ ਵਿੱਚ ਵੀ ਸਾਡੇ ਮਾਨ ਸਾਹਿਬ ਵੀ ਹੈਗੇ ਨੇ।
ਜੀ।
ਕਿਉਂ? ਜਦੋਂ ਜਦੋਂ ਕਹਿੰਦੇ ਨੇ ਪੀਆਰ ਵਾਲਿਆਂ ਤੇ ਘਾਹ ਗਿਆ, ਇਹ ਦੋਏ ਪਾਰਟੀਆਂ ਦਾ ਹੋ ਗਿਆ ਤੇ ਹੁਣ ਕਾਂਗਰਸ ਵੀ ਆਪਦਾ ਵਜੂਦ ਖੋਈ ਬੈਠੀ ਆ। ਸਾਡਾ ਰਹਿੰਦਾ ਖੂੰਹਦਾ ਸਾਡੇ ਭਗਵੰਤ ਮਾਨ ਸਾਹਿਬ ਜਿਵੇਂ ਕਿਸਾਨਾਂ ਦੇ ਵਿੱਚ ਕਰ ਰਹੇ ਨੇ, ਆ ਡਰਾਈਵਰਾਂ ਦੀ, ਕਨੈਕਟਰਾਂ ਦੀ ਚੱਲ ਰਹੀ ਆ ਹੜਤਾਲ, ਦੇਖਿਓ ਆ ਦਿੱਲੀ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਇਹ ਤੋਂ ਬਾਅਦ ਮੈਨੂੰ ਲੱਗਦਾ ਭਗਵੰਤ ਮਾਨ ਸਾਹਿਬ ਦੀ ਕੁਰਸੀ ਵੀ ਨਹੀਂ ਰਹਿਣੀ ਹੈਗੀ।
ਹਾਂਜੀ ਹਾਂਜੀ ਜੀ। ਚਲੋ
ਪਰ ਦੇਖੋ, ਜਿਹੜੀ ਪਾਰਟੀ ਨਵੀਂ ਰੱਖ ਰਹੀ ਹੈ, ਜੇ ਕਿਸੇ ਤੋਂ ਲੋਕ ਪਾਰਟੀ ਤੋਂ ਖਫਾ ਹੋ ਕੇ ਦੂਜੀ ਪਾਰਟੀ ਚੁਣਦੇ ਨੇ, ਤਾਂ ਜਿਹੜੀ ਜਨਤਾ ਉਹਦੇ ਪੱਲੇ ਧੋਖਾ ਹੀ ਪੈਂਦਾ ਹੈਗਾ।
ਜੀ, ਇੱਕ ਮਿੰਟ, ਮੈਂ ਸ਼ਰਮਾ ਜੀ ਲਾਈਨ ਤੇ ਨੇ ਕਾਫੀ ਦੇਰ ਤੋਂ, ਤੁਹਾਡੇ ਕੋਲ ਦੁਬਾਰਾ ਆਨਾ। ਸ਼ਰਮਾ ਜੀ, ਤੁਸੀਂ ਵਿਚਾਰ ਸੁਣੇ ਨੇ। ਸ਼ਰਮਾ ਜੀ, ਇੱਕ ਅਪਡੇਟ ਦੇ ਦੇਣਾ ਤੁਹਾਨੂੰ ਅੱਜ ਦੀ।
ਹੈਲੋ।
ਹਾਂਜੀ ਹਾਂਜੀ।
ਸ਼ਰਮਾ ਜੀ, ਅੱਜ ਨਾ ਚੰਡੀਗੜ੍ਹ ਦੇ ਵਿੱਚ ਯਾਨੀ ਕਿ ਕੌਮੀ ਇਨਸਾਫ ਮੋਰਚੇ ਤੇ ਯਾਨੀ ਕਿ ਉੱਥੇ ਲੋਕ ਇਕੱਠੇ ਹੋ ਰਹੇ ਸੀ, ਉੱਥੇ ਯਾਨੀ ਕਿ ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਤੇ ਯਾਨੀ ਕਿ ਡਾਂਗਾ ਵਰਸਾਈਆਂ ਗਈਆਂ ਨੇ, ਕਾਫੀ ਬੰਦੇ ਜ਼ਖਮੀ ਹੋਏ ਨੇ।
ਹਾਂ, ਬਿਲਕੁਲ ਬਿਲਕੁਲ। ਦੇਖੋ, ਜੋ ਮਾਲਵਿੰਦਰ ਜੀ ਗੱਲ ਕਰ ਰਹੇ ਸੀ, ਮਾਨ ਸਾਹਿਬ ਦੀ ਸਰਕਾਰ ਦੀ ਗੱਲ ਕਰ ਰਹੇ ਸੀ, ਉਹ ਡਾਂਗਾ ਵਰ੍ਹਾਉਣ ਦੀ ਉਹ ਗੱਲ ਕਰ ਰਹੇ ਸੀ।
ਜੀ ਜੀ, ਉਹੀ ਗੱਲ ਕਰ ਰਿਹਾ ਮੈਂ, ਦੇਖੋ।
ਹਾਂ, ਬਿਲਕੁਲ ਬਿਲਕੁਲ। ਕਿਉਂ ਇਹ ਧੱਕੇਸ਼ਾਹੀਆਂ ਹੋ ਰਹੀਆਂ? ਜਾਂ ਜਿਵੇਂ ਰਜਿੰਦਰ ਜੀ ਨੇ ਵੀ ਕਿਹਾ ਵੀ ਅਗਰ ਮਤਲਬ ਸਰਕਾਰ ਏਦਾਂ ਹੀ ਕਰਦੀ ਰਹੀ ਤਾਂ ਫਿਰ ਉਹ ਜਿਹੜਾ ਆਉਣ ਵਾਲਾ ਟਾਈਮ ਹੈ ਇਹਨਾਂ ਦਾ, ਉਹ ਫਿਰ ਕਿਤੇ ਨਾ ਕਿਤੇ ਉਹ ਡਾਊਨਫਾਲ ਵੱਲ ਜਾਊਗਾ। ਉਹ ਕਿਤੇ ਨਾ ਕਿਤੇ ਜਿਹੜੀ ਗੇਮ ਆ ਉਹਨਾਂ ਨੂੰ ਘੁੰਮਦੀ ਦਿਖੂਗੀ। ਜਿਹੜੀ ਅੱਜ ਇਹ 13-0 ਦੀ ਸੈਂਟਰ ਦੀ ਵੋਟਾਂ ਦੀ ਗੱਲ ਕਰਦੇ ਸੀ, ਜਿਹੜੀਆਂ 2027 ਦੇ ਵਿੱਚ ਵੋਟਾਂ ਆਉਣੀਆਂ, ਅਗਲੀਆਂ ਵੋਟਾਂ ਆਉਣੀਆਂ, ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਪਤਾ ਚੱਲ ਜਾਊਗਾ ਵੀ ਆਮ ਆਦਮੀ ਪਾਰਟੀ ਦਾ ਵਜੂਦ ਕਿਆ ਰਹਿ ਗਿਆ, ਕਿੰਨਾ ਕੁ ਗ੍ਰਾਫ ਰਹਿ ਗਿਆ। ਉਹਨਾਂ ਨੇ ਤਾਂ ਪਾਰਟੀ ਨੇ, ਅਕਾਲੀ ਦਲ ਪਾਰਟੀ ਨੇ ਦੇਖੋ 35 ਸਾਲ ਤੇ 30-35 ਸਾਲ ਲਾ ਲਏ ਜੀ। ਕਿਤੇ ਨਾ ਕਿਤੇ ਕਾਂਗਰਸ ਸਰਕਾਰ ਨੇ, ਕਾਂਗਰਸ ਪਾਰਟੀ ਨੇ ਕਿਤੇ ਨਾ ਕਿਤੇ 30-35 ਸਾਲ ਆਪਣੀਆਂ ਸਰਕਾਰਾਂ ਬਣਾ ਲਈਆਂ ਜੀ। ਇਹਨਾਂ ਨੇ ਤਾਂ ਸਰਕਾਰਾਂ ਚਲਾ ਲਈਆਂ ਜੀ। ਦੇਖੋ
ਸ਼ਰਮਾ ਜੀ, ਇੱਕ ਹੋਰ ਅਪਡੇਟ ਆ ਗਈ ਹੈ ਮੇਰੇ ਕੋਲ। ਸ਼ਰਮਾ ਜੀ, ਸੰਗਰੂਰ ਤੋਂ ਸਾਬਕਾ ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ, ਉਹ ਵੀ ਨਜ਼ਰਬੰਦ ਕਰ ਦਿੱਤੇ ਗਏ ਹੈ ਪੰਜਾਬ ਪੁਲਿਸ ਦੇ ਵੱਲੋਂ। ਕੁਝ ਸਮੇਂ ਪਹਿਲਾਂ ਹੀ ਗੱਲ ਹੈ, ਉਹ ਵੀ ਕੌਮੀ ਇਨਸਾਫ ਮੋਰਚੇ ਲਈ ਰਵਾਨਾ ਹੋ ਰਹੇ ਸੀ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਨਜ਼ਰਬੰਦ ਕਰ ਦਿੱਤਾ ਗਿਆ। ਦੇਖੋ, ਇੱਕ ਹੋਰ ਸਾਹਮਣੇ ਆ ਗਈ ਗੱਲ।
ਬਿਲਕੁਲ ਬਿਲਕੁਲ। ਦੇਖੋ, ਜਿਹੜੀਆਂ ਪਾਰਟੀਆਂ ਮੌਜੂਦਾ ਪਾਰਟੀਆਂ ਹੁੰਦੀਆਂ, ਉਹਨਾਂ ਦੇ ਕਿਤੇ ਨਾ ਕਿਤੇ ਹੱਥ ਪੈਰ ਫੁੱਲ ਜਾਂਦੇ ਆ, ਕਿਤੇ ਨਾ ਕਿਤੇ ਮੌਜੂਦਾ ਸਰਕਾਰ ਦਾ ਸਹਾਰਾ ਲੈ ਕੇ ਜਾਂ ਕਿਤੇ ਨਾ ਕਿਤੇ ਸਿਸਟਮ ਦਾ ਸਹਾਰਾ ਲੈ ਕੇ ਉਹ ਫਿਰ ਇਹ ਚੀਜ਼ਾਂ ਨੂੰ ਬੜਾਵਾ ਦਿੰਦੇ ਵੀ ਇਹ ਪਾਰਟੀ ਬਣਨ ਜਾ ਰਹੀ ਹੈ, ਬਣੇ ਨਾ, ਕਿਉਂਕਿ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਸਪੋਰਟ ਦੇ ਵਿੱਚ ਹੈ, ਉਹਨਾਂ ਦੇ ਨਾਲ ਹੈ ਜੀ। ਕਿਤੇ ਨਾ ਕਿਤੇ ਉਸ ਚੀਜ਼ ਨੂੰ ਰੋਕਣ ਵਾਸਤੇ ਜਿਹੜੇ ਹੱਥਕੰਡੇ ਸਰਕਾਰ ਅਪਣਾ ਰਹੀ ਹੈ, ਚਾਹੇ ਸੈਂਟਰ ਸਰਕਾਰ ਅਪਣਾ ਰਹੀ ਹੈ, ਚਾਹੇ ਉਹ ਸੂਬਾ ਸਰਕਾਰ ਅਪਣਾ ਰਹੀ ਹੈ, ਉਹ ਲੋਕਤੰਤਰ ਤੋਂ ਬਾਹਰ ਆ, ਸੰਵਿਧਾਨ ਤੋਂ ਬਾਹਰ ਆ। ਐਦਾਂ ਦੀ ਫਿਰ ਲੋਕਤੰਤਰ ਹੀ ਡੰਡਾ ਤੰਤਰ ਰਹਿ ਜਾਂਦਾ। ਸੋ ਮਾਨ ਸਾਹਿਬ ਨੂੰ ਕਿਤੇ ਨਾ ਕਿਤੇ ਸੋਚ ਲੈਣਾ ਚਾਹੀਦਾ ਵੀ ਪੰਜਾਬ ਦੇ ਵਿੱਚ ਜੋ ਹੋ ਰਿਹਾ ਕਿਤੇ ਨਾ ਕਿਤੇ ਧੱਕਾ ਹੋ ਰਿਹਾ। ਦੇਖੋ, ਮੈਂ ਸਪੋਰਟ ਨਹੀਂ ਜੀ ਕਰਦਾ, ਮੈਂ ਕਿਸੇ ਦੀ ਇਹ ਨਹੀਂ ਕਹਿੰਦਾ ਵੀ ਕੋਈ ਪਾਰਟੀ ਬਣਾਉਂਦਾ ਮੈਂ ਉਹਦੀ ਸਪੋਰਟ ਕਰਦਾ, ਮੈਂ ਨਾ ਸਪੋਰਟ ਕਰੂੰਗਾ ਨਾ ਵਿਰੋਧਤਾ ਕਰੂੰਗਾ, ਲੇਕਿਨ ਜਿਹੜਾ ਵੀ ਸਿਸਟਮ ਤੋਂ ਬਾਹਰ ਜਾਊਗਾ ਜਾਂ ਸਰਕਾਰ ਸਿਸਟਮ ਤੋਂ ਬਾਹਰ ਜਾਊਗੀ, ਉਹਦੀ ਇਸ ਚੀਜ਼ ਦੀ ਵਿਰੋਧਤਾ ਕਰੂੰਗੇ। ਅਗਰ ਪਾਰਟੀ ਬਣਾਉਣ ਵਾਲੇ ਜਾਣਗੇ ਤਾਂ ਪਾਰਟੀ ਬਣਾਉਣ ਵਾਲੇ ਕਰਨਗੇ ਜਾਣਗੇ ਜੀ, ਉਹਨਾਂ ਦੀ ਅਸੀਂ ਵਿਰੋਧਤਾ ਕਰੂੰਗੇ ਜੀ। ਲੇਕਿਨ ਕਿਤੇ ਨਾ ਕਿਤੇ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਵੀ ਕਿਆ ਸਰਕਾਰ ਜਾਂ ਮਾਣਯੋਗ ਅਦਾਲਤਾਂ ਇਹ ਦੱਸ ਦੇਣ ਵੀ ਕੋਈ ਪਾਰਟੀ ਬਣਾ ਰਿਹਾ ਹੈ, ਉਹ ਪਾਰਟੀ ਬਣਾ ਨਹੀਂ ਸਕਦਾ, ਕਿਆ ਉਹਦੇ ਨਾਲ ਇਹ ਧੱਕਾ ਸਹੀ ਹੈ ਜਾਂ ਗਲਤ ਕਰ ਰਹੀ ਹੈ, ਚਾਹੇ ਮੌਜੂਦਾ ਸਰਕਾਰ ਆਪਣੀ ਸੂਬਾ ਸਰਕਾਰ ਕਰ ਰਹੀ ਹੈ ਚਾਹੇ ਸੈਂਟਰ ਸਰਕਾਰ ਕਰ ਰਹੀ ਹੈ। ਸਾਡਾ ਤਾਂ ਸਵਾਲ ਇੰਨਾ ਕੁ ਹੈ ਜੀ, ਧੱਕਾ ਕਿਉਂ ਹੈ ਜੀ?
ਜੀ, ਉਹੀ ਗੱਲ ਹੈ ਨਾ, ਧੱਕਾ ਤਾਂ ਹਰ ਵਾਰ ਹੋ ਰਿਹਾ ਹੈ। ਜਿਵੇਂ ਕਿ ਮੈਂ ਸਟਾਰਟਿੰਗ 'ਚ ਕਿਹਾ, ਮੈਂ ਕਿਸਾਨ ਦਾ ਪੁੱਤ ਹਾਂ, ਅੱਜ ਕਿਸਾਨ ਦਾ ਪੁੱਤ ਕਿੱਥੇ ਹੈ? ਦੇਖੋ, ਡੱਲੇਵਾਲ ਸਾਹਿਬ ਦਾ ਆਪਾਂ ਸਵੇਰੇ ਲਾਈਵ ਕੀਤਾ, ਮੈਨੂੰ ਚੰਗਾ ਤਾਂ ਵਾਰ-ਵਾਰ ਗੱਲ ਰਿਪੀਟ ਕਰਦੇ ਹੋਏ, ਤੇ ਇੱਕ ਬੰਦਾ ਉੱਥੇ ਬੈਠਾ ਪੂਰੇ ਦੇਸ਼ ਦੀ ਖਾਤਰ। ਦੇਖੋ, ਮੈਨੂੰ ਇਹ ਨਹੀਂ ਪਤਾ ਕੱਲ ਨੂੰ ਪਾਰਟੀ ਬਣੇਗੀ ਨਹੀਂ ਬਣੇਗੀ ਅੰਮ੍ਰਿਤਪਾਲ ਦੀ, ਪਰ ਜੇਕਰ ਐਲਾਨ ਤੇ ਹੀ ਇੰਨਾ ਡਰਦੀਆਂ ਨੇ ਪਾਰਟੀਆਂ, ਤਾਂ ਫਿਰ ਜੇਕਰ ਉਹ ਪਾਰਟੀ ਜਿੱਤ ਗਈ ਤਾਂ ਫਿਰ ਇਹ ਲੋਕਾਂ ਦਾ ਕੀ ਹਾਲ ਹੋਏਗਾ?
ਹਾਂ, ਦੇਖੋ, ਜਿਹੜੀ ਮਿਹਨਤ ਆ ਉਹ ਫਿਰ ਇਹਨਾਂ ਦੀ ਵਧ ਜੂਗੀ। ਹੁਣ ਜੇ ਅਸੀਂ ਅਕਾਲੀ ਦਲ ਪਾਰਟੀ ਦੀ ਗੱਲ ਕਰਦੇ ਹਾਂ, ਸੁਖਬੀਰ ਬਾਦਲ ਦੀ ਗੱਲ ਤੁਸੀਂ ਸਟਾਰਟ ਕੀਤੀ ਸੀ।
ਜੀ ਜੀ
ਦੇਖੋ, ਜੇ ਉਹਨਾਂ ਦੀ ਗੱਲ ਕਰਦੇ ਹਾਂ, ਜਿਹੜਾ ਸਫ਼ਰ ਪਿੱਛੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਆਪਣੀ ਲਾਈਫ ਦੇ ਵਿੱਚ ਹੰਢਾਇਆ ਜਾਂ ਉਹ ਸਫ਼ਰ ਨੂੰ ਤੈਅ ਕੀਤਾ, ਉਹਨਾਂ ਦਾ ਸਫ਼ਰ ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਪ੍ਰਜਾ ਦੇ ਪ੍ਰਤੀ ਗਲਤ ਸੀਗਾ ਜਾਂ ਪ੍ਰਜਾ ਦੇ ਪ੍ਰਤੀ ਸਰਕਾਰਾਂ ਸਹੀ ਨਹੀਂ ਕਰਦੀਆਂ ਸੀ। ਠੀਕ ਹੈ, ਜਿਹੜੀ ਸਰਕਾਰ ਕਿਤੇ ਨਾ ਕਿਤੇ ਚੰਗਾ ਕਰਦੀ ਹੈ, ਥੋੜਾ ਬਹੁਤਾ ਕਿਤੇ ਨਾ ਕਿਤੇ ਉਹਨਾਂ ਤੋਂ ਮਾੜਾ ਹੋ ਵੀ ਜਾਂਦਾ ਜਾਂ ਕਿਤੇ ਸਮੇਂ ਦੇ ਹਿਸਾਬ ਨਾਲ ਮਾੜਾ ਕਰਨਾ ਵੀ ਪੈ ਜਾਂਦਾ ਜਾਂ ਕਿਤੇ ਨਾ ਕਿਤੇ ਉਹ ਸਿਸਟਮ ਬਣ ਵੀ ਜਾਂਦਾ ਜੀ। ਲੇਕਿਨ ਜਿਹੜੀ ਮੌਜੂਦਾ ਸਰਕਾਰ ਹੈ, ਉਹ ਸਾਨੂੰ ਨਹੀਂ ਜੀ ਲੱਗਦਾ ਵੀ ਉਸ ਪਲਾਨਿੰਗ ਤੇ ਚੱਲ ਪਾਊਗੀ ਜਿਵੇਂ ਕਾਂਗਰਸ ਸਰਕਾਰ ਚੱਲਦੀ ਸੀ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਚੱਲਦੇ ਸੀਗੇ। ਹਾਂ ਠੀਕ ਹੈ, ਅੱਜ ਅਕਾਲੀ ਦਲ ਪਾਰਟੀ ਦੇ ਜਿਹੜਾ ਗ੍ਰਾਫ ਡਾਊਨ ਹੈ, ਲੇਕਿਨ ਉਹਦੇ ਵਾਸਤੇ ਬਹੁਤ ਮਿਹਨਤ ਕਰਨ ਦੀ ਜ਼ਰੂਰਤ ਹੈ ਸੁਖਬੀਰ ਬਾਦਲ ਨੂੰ। ਬਹੁਤ ਕਿਤੇ ਨਾ ਕਿਤੇ ਜਾ ਕੇ ਜਿਹਨੂੰ ਕਹਿੰਦੇ ਨਾ ਵੀ ਇੱਕ ਅਲੱਗ ਸਿਸਟਮ 'ਚ ਜਾ ਕੇ ਉਹਨਾਂ ਨੂੰ ਰਹਿਣਾ ਪਊਗਾ ਜਾਂ ਅਲੱਗ ਸਿਸਟਮ ਦੇ ਵਿੱਚ ਉਹਨਾਂ ਨੂੰ ਆਪਣਾ ਜਿਹੜੀ ਸੋਚ ਨੂੰ ਲੈ ਕੇ ਜਾਣਾ ਪਊਗਾ, ਤਦ ਜਾ ਕੇ ਕਿਤੇ ਪਾਰਟੀ ਕਾਮਯਾਬ ਹੋਊਗੀ। ਅਲੱਗ ਸੋਚ ਮਤਲਬ ਕਿਤੇ ਨਾ ਕਿਤੇ ਪ੍ਰਧਾਨਗੀ ਪਿੱਛੇ ਜਾਂ ਆਪਣੇ ਅੱਗੇ ਉਹ ਜਿਹੜੇ ਡਿਜ਼ਰਵ ਬੰਦੇ ਕਰਦੇ ਉਹਨਾਂ ਨੂੰ ਅੱਗੇ ਲਾਉਣਾ, ਆਪ ਪਿੱਛੇ ਰਹਿਣਾ, ਏਦਾਂ ਦੀ ਸੋਚ ਕਿਤੇ ਨਾ ਕਿਤੇ ਰੱਖਣੀ ਪਊਗੀ, ਫਿਰ ਪਾਰਟੀ ਕਾਮਯਾਬ ਹੋਊਗੀ। ਇਹ ਕੋਈ ਬੜੀ ਗੱਲ ਨਹੀਂ ਹੈ। ਜਿਵੇਂ ਕੈਨੇਡਾ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਆਪਣੇ ਉੱਥੇ ਦੇ ਪ੍ਰਾਈਮ ਮਿਨਿਸਟਰ ਵੱਲੋਂ ਅਸਤੀਫਾ ਦਿੱਤਾ ਗਿਆ ਜੀ, ਉਹਨਾਂ ਦਾ ਜਿਹੜਾ ਸਫ਼ਰ 2015 ਦੇ ਵਿੱਚ ਸਟਾਰਟ ਹੋਇਆ ਸੀ ਉਹਨਾਂ ਦੀ ਪਾਰਟੀ ਦੇ ਵਿੱਚ।
ਜੀ, ਹਾਂਜੀ ਹਾਂਜੀ
ਜਦੋਂ ਉਹਨਾਂ ਦੀ ਪਾਰਟੀ ਦੇ ਵਿੱਚ ਉਹ ਸਫ਼ਰ ਉਹਨਾਂ ਦਾ ਸ਼ੁਰੂ ਹੋਇਆ, ਉਸ ਪਾਰਟੀ ਦਾ ਗ੍ਰਾਫ ਬਿਲਕੁਲ ਡਾਊਨ ਸੀਗਾ। ਉਸ ਬੰਦੇ ਨੇ ਇੰਨੀ ਮਿਹਨਤ ਕਰਕੇ, ਇੰਨੀ ਮਿਹਨਤ ਕਰਕੇ ਦੇਖ ਲਓ ਅੱਜ ਉਹ ਜਿਹੜਾ ਪ੍ਰਾਈਮ ਮਿਨਿਸਟਰ ਦੀ ਸੀਟ ਤੇ ਬੰਦਾ ਬੈਠਾ ਜੀ, ਚਾਹੇ ਉਹਨੇ ਅਸਤੀਫਾ ਹੀ ਦੇਤਾ, ਕਿਤੇ ਨਾ ਕਿਤੇ ਮਿਹਨਤ ਰੰਗ ਲਿਆਉਂਦੀ ਹੈ, ਥੱਲੇ ਤੋਂ ਉੱਪਰ ਜਾਣ ਨੂੰ ਟਾਈਮ ਨਹੀਂ ਲੱਗਦਾ ਜੀ। ਇਸੇ ਕਰਕੇ ਅਸੀਂ ਅਕਾਲੀ ਦਲ ਜਿਹੜੀ ਪਾਰਟੀ ਹੈ ਜੀ, ਅਕਾਲੀ ਦਲ ਬਾਦਲ ਪਾਰਟੀ ਹੈ, ਅਸੀਂ ਉਹਨਾਂ ਨੂੰ ਸੁਖਬੀਰ ਬਾਦਲ ਜੀ ਨੂੰ ਕਈ ਵਾਰ ਚੈਨਲ ਦੇ ਮਾਧਿਅਮ ਰਾਹੀਂ ਸਲਾਹ ਦੇਣ ਦੀ ਕੋਸ਼ਿਸ਼ ਕੀਤੀ, ਆਪਣਾ ਵਿਚਾਰ ਦੇਣ ਦੀ ਕੋਸ਼ਿਸ਼ ਕੀਤੀ ਹੈ, ਪਾਰਟੀ ਦਾ ਗ੍ਰਾਫ ਅਪ ਕਦ ਹੋਊਗਾ ਜਾਂ ਤੁਸੀਂ ਮੈਂ ਮੇਰੀ ਤੋਂ ਬਾਹਰ ਆ ਜਾਓਗੇ ਜੀ।
ਜੀ। ਇਹ ਦੇਖੋ, ਕੱਲ ਬਿਆਨ ਦਿੱਤਾ ਬੜਾ ਵੱਡਾ ਕਿ ਅਸੀਂ ਰੈਸਟ ਕਰ ਰਹੇ ਸੀ, ਅਸੀਂ ਘੱਟ ਨਹੀਂ ਆ, ਅਸੀਂ ਤਾਂ ਕਹਿੰਦੇ ਕੱਲ ਦਾ ਰੈਸਟ ਕਰ ਰਹੇ ਸੀ। ਚਲੋ ਮੰਨਦੇ ਰੈਸਟ ਕਰਨਾ ਪੈਂਦਾ, ਪਰ ਅਜਿਹਾ ਕੀ ਰੈਸਟ ਹੋ ਗਿਆ ਕਿ ਤੁਹਾਡੇ ਇੰਨੇ ਲੀਡਰ ਟੁੱਟ ਗਏ ਤੁਹਾਡੇ ਕਰਕੇ? ਅਸੀਂ ਤਾਂ ਕੱਲਾ ਸੁਖਬੀਰ ਸਿੰਘ ਬਾਦਲ ਤੇ ਬਲੇਮ ਨਹੀਂ ਕਰਦੇ, ਤੁਹਾਨੂੰ ਵੀ ਪਤਾ ਹੈ ਕਿ ਜਿਵੇਂ ਰਜਿੰਦਰ ਜੀ ਗੱਲਬਾਤ ਕਰ ਰਹੇ ਸੀ ਕਿ ਉਹ ਸੌਰੀ ਮਾਲਵਿੰਦਰ ਨੇ ਕਿਹਾ ਕਿ SGPC ਐਡੀ ਸੰਸਥਾ ਹੈ, ਉੱਥੇ ਆ ਕੇ ਮਾਫੀ ਮੰਗਣੀ, ਉਹਦੇ ਅੱਗੇ ਨਹੀਂ ਝੁਕਣਾ, ਬਹੁਤ ਗਲਤ ਗੱਲ ਹੈ। ਕਿਤੇ ਨਾ ਕਿਤੇ ਇਹ ਗੱਲਾਂ ਮੈਟਰ ਨਹੀਂ ਕਰ ਰਹੀਆਂ ਜਿਹੜਾ ਸੁਖਬੀਰ ਬਾਦਲ ਜੀ ਥੋੜਾ ਜਿਹਾ ਗ੍ਰਾਫ 'ਚ ਨੀਚੇ ਆ ਰਹੇ ਨੇ।
ਹਾਂ ਬਿਲਕੁਲ ਬਿਲਕੁਲ। ਦੇਖੋ, ਜਿਹੜੀ ਪਲਾਨਿੰਗ ਦੀ ਮੈਂ ਗੱਲ ਵਾਰ-ਵਾਰ ਕਿਉਂ ਕਰਦਾ ਹੁੰਦਾ, ਚਾਹੇ ਕਿਸੇ ਵੀ ਸਿਸਟਮ 'ਚ ਚਲੇ ਜਾਓ ਜਾ ਕੇ ਤੁਸੀਂ, ਚਾਹੇ ਸਿੱਖ ਜਥੇਬੰਦੀ ਦੀ ਕੋਈ ਚੀਜ਼ ਕੰਮ ਵਿਕਣਾ, ਉਹਨਾਂ ਦੀ ਪਲਾਨਿੰਗ ਹੋਣੀ ਚਾਹੀਦੀ ਹੈ।
ਜੀ
ਘਰ ਦੇ ਵਿੱਚ ਆਪਾਂ ਕੋਈ ਕਰਦੇ ਹਾਂ ਪਲਾਨਿੰਗ ਹੋਣੀ ਚਾਹੀਦੀ ਹੈ, ਪਾਰਟੀ ਦੀ ਪਲਾਨਿੰਗ ਹੋਣੀ ਚਾਹੀਦੀ ਹੈ। ਪਲਾਨਿੰਗ ਆਪਾਂ ਜੇ ਪੋਜ਼ਿਟਿਵਿਟੀ ਨਾਲ ਰੱਖੂਗੇ, ਪ੍ਰਜਾ ਦੇ ਪ੍ਰਤੀ ਰੱਖੂਗੇ, ਲੋਕਾਂ ਦੇ ਪ੍ਰਤੀ ਰੱਖੂਗੇ, ਜਾਂ ਜਿਹੜੇ ਡਿਜ਼ਰਵ ਕਰਦੇ ਆ ਲੋਕ। ਦੇਖੋ, ਸਭ ਤੋਂ ਵੱਡੀ ਗੱਲ ਜਿਹੜੀ ਮੈਟਰ ਕਰਦੀ ਹੈ ਸੋਢੀ ਸਾਹਿਬ, ਜਿਹੜੇ ਲੋਕ ਪਾਰਟੀ 'ਚ ਡਿਜ਼ਰਵ ਕਰਦੇ ਹੁੰਦੇ ਆ, ਪੁਰਾਣੇ ਪੁਰਾਣੇ ਜਿਹੜੇ ਕਿਤੇ ਨਾ ਕਿਤੇ ਸਾਡੇ ਪਾਰਟੀ ਦੇ ਨਾਲ ਮੈਂਬਰ ਲੋਕ ਜੁੜੇ ਹੋਏ ਹੁੰਦੇ ਆ, ਕਿਤੇ ਨਾ ਕਿਤੇ ਇਹ ਲੋਕ ਕਿ ਉਹਨਾਂ ਨੂੰ ਪਿੱਛੇ ਕਰ ਦਿੰਦੇ, ਹਾਲਾਂਕਿ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਉਹ ਸਿਆਣੇ ਸੁਚੱਜੇ ਬੰਦੇ ਜਾਂ ਜਿਹਨੂੰ ਕਹਿੰਦੇ ਨੇ ਇੱਕ ਜਿਨ੍ਹਾਂ ਨੂੰ ਤਜਰਬਾ ਹੁੰਦਾ ਕਿੰਨੇ ਕਿੰਨੇ ਸਾਲਾਂ ਦਾ ਜੁੜ ਕੇ, ਉਹ ਅੱਗੇ ਨਹੀਂ ਆਉਂਦੇ, ਫਰੰਟ ਤੇ ਨਹੀਂ ਆਉਂਦੇ, ਲੇਕਿਨ ਤਜਰਬਾ ਹੁੰਦਾ। ਅਜਿਹੇ ਲੋਕਾਂ ਨੂੰ ਅੱਗੇ ਲੈ ਕੇ ਆਉਣ ਦੀ ਜ਼ਰੂਰਤ ਹੁੰਦੀ ਹੈ। ਆਪ ਪਿੱਛੇ ਰਹਿ ਕੇ ਬੇਸ਼ੱਕ ਚੱਲਣੀ ਸੁਖਬੀਰ ਬਾਦਲ ਦੀ ਉਹ ਆ, ਲੇਕਿਨ ਅੱਗੇ ਫਰੰਟ ਤੇ ਬੰਦਾ ਕੋਈ ਹੋਰ ਹੋਣਾ ਚਾਹੀਦਾ। ਇਹ ਮੈਂ ਮੇਰੀ ਜੋ ਜਾਂ ਪ੍ਰਧਾਨਗੀ ਦੀ ਕੁਰਸੀ ਤੋਂ ਜਦ ਵੀ ਕਿਤੇ ਨਾ ਕਿਤੇ ਨਹੀਂ ਸੋਚ ਸਾਈਡ ਤੇ ਹੋਗੀ, ਉਸੇ ਦਿਨ ਹੈ ਜਿਹੜਾ ਕਿਤੇ ਨਾ ਕਿਤੇ ਗ੍ਰਾਫ ਅਪ ਆਉਣ ਲੱਗ ਜਾਊਗਾ। ਸਭ ਤੋਂ ਜ਼ਿਆਦਾ ਖਦਸ਼ਾ ਲੋਕਾਂ ਨੂੰ, ਜਿਹੜੇ ਇਹਨਾਂ ਦੇ ਪਾਰਟੀ ਦੇ ਲੀਡਰ ਆ, ਉਹਨਾਂ ਨੂੰ ਇਹੀ ਹੈ, ਸਭ ਤੋਂ ਜ਼ਿਆਦਾ ਵਿਰੋਧ ਇਹੀ ਹੈ ਵੀ ਸੁਖਬੀਰ ਬਾਦਲ ਫਰੰਟ ਤੇ ਬੈਠਾ ਸੀ, ਫਰੰਟ ਤੇ ਨਹੀਂ ਆ ਰਹੇ। ਅੰਦਰੋਂ ਅੰਦਰੀ ਜਿਹੜੀ ਕਿਤੇ ਨਾ ਕਿਤੇ ਘੁਸਪੁਸ ਇਹੀ ਹੋ ਰਹੀ ਹੈ ਇਹਨਾਂ ਦੀ ਪਾਰਟੀ ਦੀ।
ਔਰ ਦੇਖੋ, ਸਭ ਤੋਂ ਵੱਡਾ ਗੱਲ, ਇੱਕ ਸਰਬਜੀਤ ਖਾਲਸਾ ਜੀ ਨੇ ਜਦੋਂ ਅਰੈਸਟ ਹੋਣ ਤੋਂ ਬਾਅਦ ਇੱਕ ਬਿਆਨ ਦਿੱਤਾ ਹੈ ਕਿ ਸਰਕਾਰ ਨਹੀਂ ਚਾਹੁੰਦੀ ਕਿ ਅਸੀਂ ਮੀਟਿੰਗਾਂ ਕਰੀਏ। ਇਹਦਾ ਕਾਰਨ ਫਿਰ ਇਹੀ ਹੈ ਨਾ, ਮੀਟਿੰਗਾਂ ਨਾ ਹੋਣ।
ਬਿਲਕੁਲ ਬਿਲਕੁਲ, ਦੇਖੋ ਸਰਕਾਰ ਨੂੰ ਵੀ ਫਰਕ ਹੈ, ਜੇ ਅਗਲੀ ਇੱਕ ਪਾਰਟੀ ਬਣਦੀ ਹੈ, ਇੱਕ ਚੌਥਾ ਫਰੰਟ ਬਣਦਾ ਜੀ। ਪਹਿਲਾਂ ਕਹਿੰਦੇ ਸੀ ਬਦਲਾਅ ਚਾਹੀਦਾ ਸਾਨੂੰ, ਤੀਜਾ ਬਦਲ ਚਾਹੀਦਾ, ਤੀਜਾ ਚਾਹੀਦਾ, ਫਿਰ ਚੌਥੇ ਬਦਲ ਦੀ ਗੱਲ ਹੋ ਜਾਊਗੀ। ਚਾਹੇ ਉਹ ਮੌਜੂਦਾ ਸਰਕਾਰ ਹੈ, ਚਾਹੇ ਕੋਈ ਮੌਜੂਦਾ ਪਾਰਟੀ ਹੈ ਜੀ, ਉਸ ਬੰਦੇ ਨੂੰ, ਉਸ ਪਾਰਟੀ ਨੂੰ ਫਿਕਰ ਹੈ ਇਹ ਹੈ ਵੀ ਇਹ ਪਾਰਟੀ ਕਿਉਂ ਬਣ ਰਹੀ ਹੈ ਜੀ, ਚਿੰਤਾ ਤਾਂ ਇਹ ਹੈ ਇਹਨਾਂ ਨੂੰ।
ਉਹ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਾਲਵਿੰਦਰ ਜੀ ਆ ਗਏ, ਤੁਹਾਨੂੰ ਫਿਰ ਅਪਡੇਟ ਤੇ ਲਾਂਗਾ। ਫਿਲਹਾਲ ਤੁਹਾਡਾ ਸ਼ਰਮਾ ਜੀ ਸ਼ੁਕਰੀਆ।
ਧੰਨਵਾਦ ਜੀ ਬਹੁਤ ਬਹੁਤ।
ਹਾਂਜੀ ਮਾਲਵਿੰਦਰ ਜੀ, ਆਵਾਜ਼ ਆ ਰਹੀ ਹੈ?
ਹਾਂਜੀ, ਹੁਣ ਮੈਂ ਲਾਈਵ ਚੱਲ ਪਿਆ, ਮੇਰੇ ਲਈ ਮੋਬਾਈਲ ਦੂਜਾ ਵੀ ਹੁਣ ਚੱਲ ਰਿਹਾ ਸੀ।
ਹਾਂਜੀ ਹਾਂ, ਦੱਸੋ ਕੀ ਕਹਿਣਾ ਚਾਹੁੰਦੇ ਹੋ, ਖੁੱਲ ਕੇ ਦੱਸੋ।
ਖੁੱਲ ਕੇ ਦੱਸੋ ਜੀ, ਇੱਕ ਤਾਂ ਜਿਹੜਾ ਤੁਹਾਡਾ ਨੰਬਰ ਵੀਡੀਓ ਤੇ ਚੱਲ ਰਿਹਾ 220 ਵਾਲਾ, ਇਹ ਲੌਕ ਬੰਦ ਆ ਰਿਹਾ, ਇੱਕ ਤਾਂ ਇਹ ਪਰੇਸ਼ਾਨੀ ਹੈ ਜੀ।
ਹਾਂਜੀ, ਇਹ ਤੁਹਾਨੂੰ ਦੱਸ ਰਿਹਾ ਜੀ, ਇਹ
ਇੱਕ ਤਾਂ ਇਹ ਪਰੇਸ਼ਾਨੀ ਹੈ, ਤੁਸੀਂ ਆਹ ਸੁਣ ਰਹੇ ਸੀ, ਮੈਂ ਤੁਹਾਡੀ ਸਿਮਰਨਜੀਤ ਮਾਨ ਨੂੰ ਜਿਹੜਾ ਇਹਨਾਂ ਨੇ ਗ੍ਰਿਫਤਾਰ ਕੀਤਾ, ਪਰ ਮੈਂ ਭਗਵੰਤ ਮਾਨ ਸਾਹਿਬ ਇਹੀ ਗੱਲ ਕਹਿ ਰਿਹਾ ਸੀ।
ਨਹੀਂ, ਗ੍ਰਿਫਤਾਰ ਨਹੀਂ ਕੀਤਾ, ਮਾਫੀ ਚਾਹਨਾ ਮਾਲਵਿੰਦਰ, ਤੁਸੀਂ ਯਾਰ ਮੈਨੂੰ ਬੋਲਣ 'ਚ ਗਲਤੀ ਹੋਈ ਹੈ, ਤੁਹਾਨੂੰ ਸੁਣਨ 'ਚ।
ਹਾਂਜੀ,
ਗ੍ਰਿਫਤਾਰ ਨਹੀਂ ਕੀਤਾ, ਨਜ਼ਰਬੰਦ ਕੀਤਾ ਉਹਨੂੰ।
ਹਾਂ, ਸੌਰੀ, ਨਾਜ਼ਰਬੰਦ।
ਹਾਂਜੀ ਹਾਂਜੀ
ਪਰ ਇਹੀ ਗੱਲ ਕਹਿ ਰਿਹਾ ਵੀ ਦੇਖੋ, ਸਰਕਾਰ ਦੇ ਵਿੱਚ ਜਿਹੜੀ ਸਾਡੇ ਮਾਨ ਸਾਹਿਬ ਆ, ਇਹ ਗੱਲਾਂ ਕਰਨੀ ਤੇ ਕਥਨੀ ਦੇ ਵਿੱਚ ਸਾਡੇ ਮਾਨ ਸਾਹਿਬ ਦੀ ਸੋਚ ਦੇ ਵਿੱਚ ਬੜਾ ਫਰਕ ਆ।
ਜੀ
ਜੇ ਮਾਨ ਸਾਹਿਬ ਸਾਡੀ ਸਰਕਾਰ ਨੂੰ ਕੋਈ ਡਰ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਆਪਦੀ ਗੱਲ ਮਾਘੀ ਦੇ ਮੇਲੇ ਤੇ ਰੱਖਣ ਦਾ ਹਰ ਇੱਕ ਨੂੰ ਅਧਿਕਾਰ ਆ।
ਜੀ।
ਜਿਵੇਂ ਵੀਰ ਜੀ ਕਹਿ ਰਹੇ ਤੇ ਹਰ ਇੱਕ ਨੂੰ ਅਧਿਕਾਰ ਆ। ਜੇ ਤੁਹਾਡੇ ਇੱਕ ਤੁਸੀਂ ਕਹਿੰਦੇ ਹੁੰਦੇ ਤੇ ਕੰਮ ਬੋਲਦੇ ਨੇ, ਫਿਰ ਤੁਹਾਨੂੰ ਡਰ ਕਾਹਦਾ?
ਹਾਂ
ਤਾਂ ਦਿੱਲੀ ਦੇ ਵਿੱਚ ਪਤਾ ਲੱਗ ਜੂਗਾ, ਐਲਾਨ ਹੋ ਗਿਆ ਵੋਟਾਂ ਦਾ, ਤੁਹਾਡੇ ਕਿੰਨੇ ਕੁ ਪਾਣੀ 'ਚ ਕੇਜਰੀਵਾਲ ਆ ਤੇ ਕਿੰਨੇ ਪਾਣੀ ਦੇ ਵਿੱਚ ਤੈਂ ਤਾਰੀਆਂ ਮਾਰੀਆਂ ਨੇ, ਉਹ ਤੈਨੂੰ ਵੀ ਪੰਜਾਬ 'ਚ ਦੱਸ ਦੇਣਗੇ।
ਹਾਂ ਹਾਂ
ਪਰ ਇਹੀ ਜਿਹੀਆਂ ਗੱਲਾਂ ਦੇ ਵਿੱਚ ਜਿੰਨਾ ਸਾਡੇ ਮਾਨ ਸਾਹਿਬ ਫਿਰ ਯੂ ਟਰਨ ਵੀ ਛੇਤੀ ਮਾਰ ਲੈਂਦੇ ਹੁੰਦੇ ਨੇ ਇਹਦੇ ਆਉਣ ਵਾਲੇ ਟਾਈਮ ਦੇ ਵਿੱਚ।
ਜੀ ਜੀ ਜੀ
ਪਰ ਮੈਂ ਇਹੀ ਗੱਲ ਮਾਨ ਸਾਹਿਬ ਨੂੰ ਤੁਹਾਡੇ ਮਾਧਿਅਮ ਇਹੀ ਕਹਿਣਾ ਵੀ ਅਸੀਂ ਤੁਹਾਡੇ ਨਾਲ ਜੁੜੇ ਤੇ ਇੰਨੀਆਂ ਯੂ ਟਰਨਾਂ ਨਾ ਮਾਰੋ। ਇਹ ਦਿਨ ਇੰਨੀ ਕਹਿੰਦਾ ਤੁਸੀਂ ਕਹਿੰਦੇ ਹੁੰਦੇ ਤੇ ਇੰਨੇ ਵੀ ਦੁਸ਼ਮਣੀ ਨਾ ਪਾਵੋ, ਜਿਹੜਾ ਫੇਰ ਦੁਬਾਰੇ ਉਹ ਕਰਨਾ ਪਵੇ, ਬੋਲਣਾ ਪਵੇ ਦੁਬਾਰੇ, ਇਹੋ ਜਿਹੀਆਂ ਹਾਲਾਤਾਂ 'ਚ ਨਾ ਕਰਿਆ ਕਰੋ। ਪਰ ਮਾਨ ਸਾਹਿਬ ਨੂੰ ਇਹੀ ਬੇਨਤੀ ਕਰਦੇ ਆ ਵੀ ਜਿਹੜਾ ਕਿਸਾਨਾਂ ਦਾ ਕਹਿੰਦਾ ਸੀ ਨਹੀਂ ਮੈਂ ਪੁਲ ਬਣ ਕੇ ਕੰਮ ਕਰੂੰਗਾ, ਉਹ ਕਿਸਾਨਾਂ ਦੀ ਆਵਾਜ਼ ਵੀ ਬਣਨੀ ਚਾਹੀਦੀ ਹੈ ਇਹਨੂੰ।
ਜੀ ਜੀ
ਹਰ ਇੱਕ ਟਰਨ ਯੂ ਟਰਨ ਮਾਰਦਾ, ਪਰ ਕੀ ਹੁੰਦੇ ਨੇ ਉਧਰ ਡੱਲੇਵਾਲ ਸਾਹਿਬ ਵੀ ਤੁਹਾਨੂੰ ਪਤਾ ਆਖਰੀ ਸਾਹਾਂ ਤੇ ਨੇ, ਮੈਨੂੰ ਲੱਗਦਾ ਵੀ ਉਹ ਲੰਬੇ ਸਮੇਂ ਤੱਕ ਦੀ ਉਮੀਦ ਖਤਮ ਹੋ ਗਈ।
ਜੀ ਚਲੋ ਪਰਮਾਤਮਾ ਲੰਮੀ ਉਮਰ ਦੇ ਜੀ ਉਹਨਾਂ ਨੂੰ। ਮੈਂ ਸਵੇਰੇ ਗੱਲਬਾਤ ਕੀਤੀ ਹੈ, ਅਸੀਂ ਚਾਹੁੰਦੇ ਹਾਂ ਵੀ ਪਰਮਾਤਮਾ ਲੰਮੀ ਉਮਰ ਦੇ, ਤੇ ਕਿਉਂਕਿ ਇੱਕ ਇੰਨੀ ਉਮਰ ਦਾ ਬੰਦਾ ਉਹ ਇਕੱਲਾ ਆਪਣੇ ਪਿੰਡ ਦੀ ਜ਼ਮੀਨ ਲਈ ਨਹੀਂ, ਇਕੱਲੇ ਪੰਜਾਬ ਲਈ ਨਹੀਂ, ਪੂਰੇ ਹਿੰਦੁਸਤਾਨ ਦੇ ਕਾਲੇ ਕਾਨੂੰਨਾਂ ਨੂੰ ਖਤਮ ਕਰਾਉਣ ਦੇ ਲਈ ਬੈਠਾ ਹੈ। ਅਸੀਂ ਮੰਨਦੇ ਹਾਂ, ਪਰ ਅੱਜ ਕੋਈ ਨਾ ਪੰਜਾਬ ਸਰਕਾਰ ਨਾ ਮੋਦੀ ਸਰਕਾਰ ਉਹਨਾਂ ਦੀ ਸੁਣ ਰਹੇ ਨੇ। ਮੈਂ ਪਿਛਲੇ 20-25 ਦਿਨ ਤੋਂ ਲਗਾਤਾਰ ਰੋਜ਼ ਰੌਲਾ ਪਾ ਰਿਹਾ, ਸਾਡਾ ਫਰਜ਼ ਬਣਦਾ ਹੈ ਉਹਨਾਂ ਦੀ ਆਵਾਜ਼ ਉਠਾਉਣਾ। ਅਸੀਂ ਉਠਾ ਰਹੇ ਹਾਂ ਮਾਲਵਿੰਦਰ ਜੀ, ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਜਿੰਨੀ ਸਾਡੀ ਬਣਦੀ ਹੈ, ਪਰ ਸਰਕਾਰਾਂ ਨੂੰ ਮਨਾਉਣਾ ਤੇ ਜਗਾਉਣਾ ਸਾਡੇ ਹੱਥ ਨਹੀਂ ਹੈ, ਇਹ ਆਮ ਲੋਕਾਂ ਦੇ ਹੱਥ 'ਚ ਹੈ। ਆਮ ਲੋਕ ਇਹਨਾਂ ਨੂੰ ਵੱਧ ਤੋਂ ਵੱਧ ਕਮੈਂਟ ਕਰਨ, ਇਹਨਾਂ ਦੇ ਜਿਹੜੇ ਅੱਖ ਦੇ ਕੰਨਾਂ ਬੰਦ ਹੈ ਨਾ, ਉਹ ਤੁਹਾਡੇ ਕਮੈਂਟ ਤੁਹਾਡੇ ਸ਼ੇਅਰ ਕਰਨਗੇ।
ਦੇਖੋ ਜੀ, ਜਿਵੇਂ ਮੈਂ ਇਹੀ ਕਹਿ ਰਿਹਾ, ਜਿਵੇਂ ਤੁਸੀਂ ਦੱਸ ਰਹੇ ਹੋ ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੀਆਂ ਵੀ ਅੱਖਾਂ ਬੰਦ ਹੋਈਆਂ ਨੇ।
ਜੀ ਜੀ
ਜਿਹੜਾ ਸਾਡਾ ਪੰਜਾਬ ਅੱਜ ਜਦੋਂ ਡੱਲਾ ਸਾਹਿਬ ਸੁਰਗਵਾਸ ਹੋ ਗਏ, ਫੇਰ ਜਿਵੇਂ ਸੱਪ ਨਿਕਲ ਜਾਂਦੀਆਂ ਲਖੀਰਾਂ ਕੁੱਟਣ ਤੇ ਫਿਰਨਗੇ ਸਾਡੇ ਜਿਹੜੇ ਵੱਡੇ ਵੱਡੇ ਕਿਸਾਨ ਆਗੂ ਕਹਾਉਂਦੇ ਨੇ। ਕੁਛ ਨਾ ਕੁਛ ਸ਼ਰਮ ਹੋ ਜਾਣੀ ਚਾਹੀਦੀ ਆ ਇਹਨਾਂ ਦੇ ਵਿੱਚ ਵੀ। ਆਉਣ ਵਾਲੇ ਦੇਖਿਓ ਤੁਸੀਂ, ਆਉਣ ਵਾਲੇ ਸ਼ਹੀਦਾਂ ਦੇ ਵਿੱਚ ਨਾਮ ਡੱਲੇਵਾਲ ਦਾ, ਇੱਕ ਸਿੱਖ ਕੌਮ ਦੇ ਵਿੱਚੋਂ ਪੈਦਾ ਹੋ ਕੇ ਇਹਨਾਂ ਦਾ ਐਮਐਸਸੀ ਸਰਕਾਰ ਕਿਸਾਨਾਂ ਦੇ ਲਈ ਇੱਕ ਸਿਰ ਕੱਢਵਾਂ, ਇਹਦੇ ਪਰਿਵਾਰ ਦਾ ਵੱਡਾ ਸਹਿਯੋਗ ਹੋਊਗਾ। ਜਿਹੜੇ ਸਾਡੇ ਕਿਸਾਨ ਲੀਡਰ ਨੇ ਬਕਿਆਊ ਕਹਿਣਾ ਮੈਂ ਉਹਨਾਂ ਨੂੰ, ਉਹ ਕਿਸੇ ਹਾਅ ਦਾ ਨਾਅਰਾ ਤਾਂ ਮਾਰ ਦੋ, ਦੋ ਦੋ ਮਹਾ ਪੰਚਾਇਤਾਂ ਰੱਖ ਰਹੇ ਹੋ, ਕੁਛ ਨਾ ਕੁਛ ਸ਼ਰਮ ਤਾਂ ਕਰੋ।
ਜੀ ਜੀ
ਫੇਰ ਵੀ ਜਿਹੜੇ ਅਣਖ ਜਾਗਣ ਵਾਲੇ ਤੇ ਡੱਲੇਵਾਲ ਖਨੌਰੀ ਬਾਰਡਰ ਤੇ ਫੇਰ ਵੀ ਗਏ ਨੇ, ਪਰ ਉਹਨਾਂ ਨੂੰ ਕੁਛ ਨਾ ਕੁਛ ਸ਼ਰਮ ਪੱਲੇ ਹੋਣੀ ਚਾਹੀਦੀ। ਜਿਹੜੇ ਕਿਸਾਨ ਲੀਡਰ ਅੱਡੋ ਅੱਡ ਪਾਰਟੀਆਂ ਬਣਾਈ ਫਿਰਦੇ ਨੇ, ਇੱਕ ਮੁੱਦੇ ਤੇ ਇਕੱਠੇ ਹੋ ਜਾਓ, ਮੁੱਦਾ ਤਾਂ ਇੱਕੋ ਹੀ ਆ ਪੰਜਾਬ ਦੇ ਵਿੱਚੋਂ।
ਜੀ।
ਫੇਰ ਵੀ ਤੁਸੀਂ ਕੀ ਹੁੰਦੇ ਨੇ ਬਾਅਦ ਦੇ ਵਿੱਚ ਕਰੋਗੇ, ਜੇ ਪਹਿਲਾਂ ਬੰਦਾ ਜਿਉਂਦੇ ਦੀ ਕਦਰ ਕਰ ਲਓ, ਮਰੇ ਹੋਏ ਦੀ ਕਦਰ ਫੇਰ ਕਰਦੇ ਹੋ ਨਾਲੇ ਤੁਸੀਂ।
ਜੀ ਮਾਲਵਿੰਦਰ ਜੀ, ਅਸੀਂ ਇਹੀ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਆਵਾਜ਼ ਸਾਡੇ ਲੋਕ ਸੁਣਨ, ਸਾਡੇ ਕਿਸਾਨ ਆਗੂ ਸੁਣਨ। ਤੇ ਮਾਲਵਿੰਦਰ ਜੀ, ਇੱਕ ਤਾਂ ਜਿਹੜਾ ਤੁਹਾਡੀ ਕੰਪਲੇਂਟ ਹੈ ਫੋਨ ਵਾਲੀ, ਉਹ ਕੱਲ੍ਹ ਸਵੇਰ ਤੱਕ ਚੱਲ ਜਾਏਗੀ, ਕਿਉਂਕਿ ਸਾਡੇ ਨੰਬਰ 'ਚ ਪ੍ਰੋਬਲਮ ਆ ਰਹੀ ਹੈ। ਕੱਲ੍ਹ ਤੱਕ ਤੁਹਾਡੀ ਇਹ ਜਿਹੜੀ ਪ੍ਰੋਬਲਮ ਹੈ ਠੀਕ ਹੋ ਜਾਏਗੀ। ਨਹੀਂ, ਜਦ ਤੱਕ ਨਹੀਂ ਹੁੰਦੀ ਤੁਸੀਂ ਮੈਨੂੰ ਲਾਈਨ ਤੇ ਲੈ ਸਕਦੇ ਹੋ। ਮੈਂ ਤੁਹਾਡਾ ਬਹੁਤ ਆਦਰ ਮਾਣ ਕਰਦਾ ਚੈਨਲ ਦੇ ਰਾਹੀਂ, ਸਾਡਾ ਚੈਨਲ ਤੁਹਾਡਾ ਬਹੁਤ ਆਭਾਰੀ ਹੈ, ਕਿਉਂਕਿ ਤੁਸੀਂ ਸਾਨੂੰ ਆਪਣੇ ਵਿਚਾਰ ਸਾਂਝੇ ਕਰਦੇ ਹੋ। ਤੇ ਮਾਲਵਿੰਦਰ ਜੀ, ਤੁਸੀਂ ਆਪਣੇ ਅੱਜ ਸਾਡੇ ਲਾਈਵ ਪ੍ਰੋਗਰਾਮ 'ਤੇ ਆਪਣੇ ਵਿਚਾਰ ਸਾਂਝੇ ਕੀਤੇ ਤੇ ਤੁਹਾਡਾ ਇਸ ਲਈ ਸਰ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਸੋਢੀ ਸਾਹਿਬ।
ਸੋ ਦੋਸਤੋ, ਇਹ ਸਾਡੇ ਨਾਲ ਸਾਡੇ ਦਰਸ਼ਕ ਜੁੜੇ ਮਾਲਵਿੰਦਰ ਸਿੰਘ ਵਿੱਚ ਪੱਤਰਕਾਰ ਸੀਗੇ ਸੰਜੀਵ ਸ਼ਰਮਾ ਜੀ, ਉਸ ਤੋਂ ਪਹਿਲਾਂ ਰਜਿੰਦਰ ਮਾਨਸਾ ਜੀ ਵੀ ਆਏ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਉਹ ਸੀਗਾ ਵੀ ਅੰਮ੍ਰਿਤਪਾਲ ਦੇ ਪਿਤਾ ਨੂੰ ਕੀਤਾ ਗਿਆ ਨਜ਼ਰਬੰਦ। ਮੁੱਦਾ ਉਹੀ ਸੀਗਾ ਵੀ ਉਹ ਪੰਥਕ ਬੱਟ ਜਾ ਕਰਨ ਜਾ ਰਹੇ ਮਾਘੀ ਤੇ ਐਲਾਨ, ਪਰ ਵਿੱਚ ਮੁੱਦੇ ਕਿਸਾਨੀ ਵੀ ਨਿਕਲੇ ਆਏ, ਸੁਖਬੀਰ ਸਿੰਘ ਬਾਦਲ ਤੇ ਵੀ ਗੱਲ ਚੱਲੀ ਤੇ ਵਿੱਚ ਗੱਲ ਚੱਲੀ ਸਾਡੇ ਸਟੂਡੀਓ ਦੇ ਫੋਨ ਤੇ। ਤਾਂ ਮੈਂ ਹਰ ਵਾਰ ਕਹਿੰਦਾ ਹੁੰਦਾ ਵੀ ਜਿਹੜਾ ਨੀਚੇ ਸਟੂਡੀਓ ਕਾਲ ਆ ਰਿਹਾ ਉੱਥੇ ਫੋਨ ਕਰ ਸਕਦੇ ਹੋ। ਅੱਜ ਥੋੜੀ ਦਿੱਕਤ ਕਰਕੇ ਉਹ ਫੋਨ ਬੰਦ ਹੋ ਗਿਆ, ਤੇ ਜੇਕਰ ਤੁਹਾਡੇ ਕੋਲ ਆਪਣਾ ਮੁੱਦਾ ਹੈ ਤੇ ਤੁਸੀਂ ਉਸ ਤੇ ਵੀ ਗੱਲਬਾਤ ਕਰ ਸਕਦੇ ਹੋ। ਜੇਕਰ ਅਸੀਂ ਅੱਜ ਦੇ ਮੁੱਦੇ ਤੇ ਆਈਏ ਵੀ ਉਹਨਾਂ ਦੇ ਪਿਤਾ ਨੂੰ ਕੀਤਾ ਗਿਆ ਨਜ਼ਰਬੰਦ, ਉਹਨਾਂ ਦੇ ਪਿੰਡ ਨੂੰ ਬਣਾਇਆ ਗਿਆ ਛਾਉਣੀ, ਜੋ ਕਿ ਤਕਰੀਬਨ ਜਿੰਨੇ ਵੀ ਲੋਕ ਸਾਡੇ ਨਾਲ ਜੁੜੇ ਉਹਨਾਂ ਨੇ ਕਿਹਾ ਵੀ ਸਾਡੇ ਸਾਰਿਆਂ ਨੂੰ ਹੱਕ ਹੈ ਸੰਵਿਧਾਨ ਦੇ ਵਿੱਚ, ਅਸੀਂ ਆਪਣੇ ਬਾਰੇ ਕੁਝ ਹੀ ਬੋਲ ਸਕਦੇ ਹਾਂ, ਆਪਣੀ ਪਾਰਟੀ ਬਣਾ ਸਕਦੇ ਹਾਂ, ਪਰ ਜੇ ਸੰਵਿਧਾਨ ਇਹ ਕਹਿੰਦਾ ਤਾਂ ਫਿਰ ਸਰਕਾਰ ਵੱਡੀ ਹੈ ਕਿ ਸੰਵਿਧਾਨ? ਇਹ ਲੋਕੋ ਤੁਸੀਂ ਦੱਸਣਾ ਇਹਨਾਂ ਮੰਤਰੀਆਂ ਸੰਤਰੀਆਂ ਨੂੰ। ਤੁਸੀਂ ਦੇਣੇ ਆ ਵਧੀਆ ਵਧੀਆ ਕਮੈਂਟ, ਤੁਸੀਂ ਕਰਨਾ ਲਾਈਕ, ਤੁਸੀਂ ਕਰੋ ਸ਼ੇਅਰ, ਤਾਂ ਕਿ ਕਿਤੇ ਨਾ ਕਿਤੇ ਇਹ ਗੱਲਾਂ ਉਹਨਾਂ ਤੱਕ ਪਹੁੰਚਣ। ਉਹਨਾਂ ਦੀਆਂ ਜਿਹੜੀਆਂ ਅੱਖਾਂ ਬੰਦ ਹੈ ਨਾ, ਉਹ ਤੁਸੀਂ ਖੋਲ੍ਹਣੀ ਹੈ। ਕਿੱਦਾਂ ਖੋਲ੍ਹਣੀ ਹੈ ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਦੱਸਣ ਦੀ ਲੋੜ ਨਹੀਂ। ਤੇ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਮੁੱਦਾ ਸੀ। ਫਿਰ ਜਲਦੀ ਤੁਹਾਨੂੰ ਮਿਲਾਂਗਾ ਕਿਸੇ ਹੋਰ ਲਾਈਵ ਮੁੱਦੇ ਤੇ, ਤੁਹਾਡੇ ਨਾਲ ਨਸ਼ਰ ਹੋਵਾਂਗਾ ਤੁਹਾਡੇ ਸਾਹਮਣੇ। ਉਦੋਂ ਤੱਕ ਮੈਨੂੰ ਦਿਓ ਦੋਸਤੋ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ Aone Punjabi TV. ਧੰਨਵਾਦ ਤੁਹਾਡਾ।